ਰਿਹਾ ਮੈਂ।
ਯਾਰ ਬੰਦ ਕਰ ਲਾ ਭੈਣ ਚੋ ਇਹਨੂੰ, ਬੰਦ ਕਰ ਇਹਨੂੰ, ਬਹਿ ਜਾ ਚੁੱਪ ਕਰਕੇ ਬਹਿ ਜਾ।
ਨਹੀਂ ਨਹੀਂ, ਖੜ ਜਾ, ਧਮਕੀਆਂ ਕਿਹੜੀਆਂ ਦੇ ਰਿਹਾ ਮੈਂ? ਜਨਾਬ ਮੈਨੂੰ ਕਹਿ ਰਹੇ ਦਾਰੂ ਪੀਤੀ, ਆਪਾਂ ਤਾਂ ਦਾਰੂ ਨੂੰ ਟੱਚ ਵੀ ਨਹੀਂ ਕੀਤਾ ਜੀ।
ਕਈ ਸਮੈਲ ਆਈ ਨਹੀਂ ਹੁੰਦੀ ਬੰਦੇ ਨੂੰ।
ਉਹ ਸਮੈਲ ਸਮੁੰਡ ਦਾ ਹੋਰ ਚੀਜ਼ਾਂ ਦੀ ਬੜੀਆਂ ਆਉਂਦੀ, ਆਪਾਂ ਤਾਂ ਦਾਰੂ ਨੂੰ ਕਿਤੇ ਟੱਚ ਵੀ ਨਹੀਂ ਕੀਤਾ ਜੀ।
ਇਹ ਸਟੇਟਸ ਬੋਲਦਾ ਕਿ ਨਹੀਂ ਮੈਂ ਗੱਡੀ ਦਾ?
ਹਾਂਜੀ ਹਾਂਜੀ, ਪਹੁੰਚ ਗਏ। ਹਾਂ ਬਈ,
ਹਾਂ, ਪਹੁੰਚ ਗਏ।
ਐ ਵੀ ਮਿੱਤਰੋ ਪਹੁੰਚ ਗਏ ਆ, ਪਤਾ ਨਹੀਂ ਤੁਹਾਨੂੰ ਸੁਣਦਾ ਹੋਊ ਕੁਝ ਕਿ ਨਹੀਂ। ਓ ਓ
ਭੀੜ ਹੀ ਬਹੁਤ ਆ।
ਭੀੜ ਹੀ ਬਹੁਤ ਆ ਇੱਥੇ, ਦਿਸਦਾ ਨਾ ਰਸ਼
ਭੈਣ ਚੋ ਸਾਹਮਣੇ ਨਾਲ ਤੂੰ ਵੀਡੀਓ ਬਣਾਈ ਜਾਣਾ, ਅੱਡੇ ਡੋਲੇ ਦੋ ਬਾਹਾਂ ਤੇ ਚੱਕ ਲੈ।
ਹੈ।
ਅੱਡੇ ਡੋਲੇ ਤੇਰੇ ਤੂੰ ਹੀ ਮੋਢਿਆਂ ਤੇ।
ਫਿਰ
ਸਭ ਨੂੰ ਬੋਲ ਪੈਂਦਾ ਯਾਰ, ਇਹਦਾ ਦਿਮਾਗ ਭੋਲਾ ਪੰਛੀ ਬੰਦਾ। ਸੁਧਰਾ
ਨਹੀਂ ਹੈ ਤਾਂ ਭੋਲਾ ਹੀ ਆ।
ਨਹੀਂ ਨਹੀਂ। ਓਏ ਉਹ ਵੇਖ ਮਾਸੀ ਨਿੱਕੀ ਜੀ ਲਾਈ।
ਚਲੋ ਯਾਰ,
ਓ ਹੈਲੋ ਸਾਲਾ ਫੋਨ ਤੇ ਸੁੱਟ ਲਿਆ।
ਬਾੜ ਜਲਦੀ ਦੱਸ ਮਾੜਾ ਜਿਹਾ ਫਿਰ। ਹਾਂਜੀ,
ਆਹ ਦੇਖ ਬੈਲਟ ਇਹਦੇ ਗੱਡੀਆਂ ਵਾਲੀ ਚੱਲਦੀ, ਇਹਦੇ ਆਹ ਬੈਲਟ ਆ।
ਭੈਣ ਦੀ ਆ ਵੇ ਇਹ ਤਾਂ ਮੈਂ
ਹਾਂਜੀ, ਮੁੰਡਾ ਸੰਧੂਆਂ ਦਾ।
ਸੋ welcome ਆਪਣਾ YouTube channel ਤੇ Sandhu Vlog। ਅੱਜ ਆਪਾਂ ਕਰਤਾ ਆਪਦਾ ਨਵਾਂ ਵਲੌਗ ਸ਼ੁਰੂ ਤੇ ਅੱਜ ਆਪਾਂ ਚੱਲੇ ਆ ਪੀਯੂ ਯੂਨੀਵਰਸਿਟੀ। ਉੱਥੇ ਲੱਗਾ ਹੋਇਆ ਐਗਰੀਕਲਚਰ ਦਾ ਮੇਲਾ ਲੱਗਦਾ ਹੁੰਦਾ ਹਰੇਕ ਸਾਲ, ਤੁਹਾਨੂੰ ਵੀ ਪਤਾ ਹੀ ਹੋਣਾ। ਤੇ ਉੱਥੇ ਅੱਜ ਨਵੇਂ ਨਵੇਂ ਸੰਦ ਲਾਂਚ ਹੋਏ ਜਿਹੜੇ ਆਪਾਂ ਤੁਹਾਨੂੰ ਉਹ ਦਿਖਾਉਨੇ ਆ। ਤੇ ਉੱਥੇ ਆਪਣਾ ਨਿੱਕਾ ਵੀਰ
ਨਿੱਕਾ ਵੀ ਰਣਜੋਤ ਗਿੱਲ ਵੀਰਾ ਵੀ ਉੱਥੇ ਪਹੁੰਚਿਆ ਹੋਇਆ ਵਾ, ਤੇ ਮਿਲਦੇ ਜਾ ਕੇ ਬਾਈ ਨੂੰ ਵੀ ਤੇ ਦਿਖਾਉਣੇ ਤੁਹਾਨੂੰ ਵੀ ਉੱਥੋਂ ਦਾ ਮਾਹੌਲ ਚੱਲ ਜਾ ਕੇ।
ਚਲੋ ਚੱਲੀਏ ਫਿਰ।
ਆ ਗਏ ਆ ਗਏ ਬਸ ਉਨਕਾ ਵੀ ਆ ਗਏ, ਉਨਕਾ ਗਰਮ ਹੋ ਗਿਆ ਬਸ।
ਆ ਗਏ। ਓਏ ਹਾਂ ਮੁੰਡਿਓ, ਕਿਵੇਂ ਆ ਮਗਰ?
ਸੱਟਾ ਸੱਟਾ ਨੱਪੀ ਚੱਲਣ ਕੋਈ
ਨੱਪੀ ਚੱਲ ਗਏ? ਸੇਕ ਤਾਂ ਨਹੀਂ ਬਾਲਾ? ਠੀਕ ਆ।
ਉਹ ਬਾਬਾ ਕਹਿੰਦਾ ਸਲੈਂਸਰ ਤੇ ਖੜੇ ਜਿਹੜਾ ਗਰਮ ਹੋ ਗਿਆ।
ਉਹ ਇੰਜਣ ਮਿਲਾ ਮਗਰ ਆਣਾ ਇਹਦਾ, ਇੰਜਣ ਦਾ ਮਗਰ ਆ ਮੈਨੂੰ ਲੱਗਦਾ।
ਉਹਨੇ ਠੰਡਾ ਕਰਦੇ ਆ। ਉਹ ਠੰਡਾ, ਹਾਂ ਢਕਿਆ ਸਾਰਾ ਕੁ ਕੱਪੜਾ ਪਾਇਆ ਬਾਬਾ ਕਹਿੰਦਾ ਉੱਤੇ।
ਓਏ ਉਹਨੇ ਇੱਕ ਹੋਰ ਕੱਪੜਾ ਰੱਖਿਆ ਹੀ ਆਪਦਾ ਥੱਲੇ, ਫੇਰ ਲੋਟ ਆਇਆ ਕੰਮ।
ਕੋਨੀ ਕੋਨੀ ਬਾ ਠੰਡੇ ਹੋ ਗਿਆ, ਜੇਰਾ ਕਰੋ।
ਬਾ ਪਹੁੰਚ ਗਏ, ਪਹੁੰਚ ਗਏ, ਦਿਲ ਨਹੀਂ ਛੱਡਣਾ।
ਲੈ ਲਿਆ ਕੰਮ ਹੁਣ ਤਾਂ, ਲੈ ਲਿਆ ਕੰਮ ਹੁਣ ਤਾਂ।
ਹਾਂ
ਬਾਬਾ ਦਾ ਬੀਕਾਨੇਰ ਲਾਇਓ ਭਾਵੇਂ ਵੀ।
ਹਾਂ
ਪਹੁੰਚ ਗਏ। ਹਾਂ ਬਈ,
ਹਾਂ, ਪਹੁੰਚ ਗਏ।
ਕਿਵੇਂ ਸੈੱਟ ਆ ਹੁਣ?
ਅੱਗ ਲੱਗ ਗਈ ਥੱਲੇ।
ਮੇਰੇ ਥੱਲੇ ਹੱਥ ਲਾ ਲਾ।
ਐ ਵੀ ਮਿੱਤਰੋ ਪਹੁੰਚ ਗਏ ਆ, ਪਤਾ ਨਹੀਂ ਤੁਹਾਨੂੰ ਸੁਣਦਾ ਹੋਊ ਕੁਛ ਕਿ ਨਹੀਂ। ਓ ਓ ਕੁਝ
ਮੈਂ ਕਿਤੇ ਪਰਲਾ ਕੈਮਰਾ।
ਨਹੀਂ ਨਹੀਂ, ਮੈਂ ਕਿਹਾ ਦੱਸ ਦਈਏ ਮਾੜਾ ਪਹੁੰਚ ਗਏ ਆ, ਦਿਖਾਉਣੇ ਮੋਲ ਚਾਲ ਫਿਰ ਅੱਗੇ ਦਾ। ਆਹ ਸਰਾ ਪਰ ਚਾਰ ਆ ਭੈਣ ਚੋ, ਚਲ ਆਪਾਂ ਲੈ ਲਏ ਅੱਜ, ਦੱਸਣਾ ਨਹੀਂ ਕਿਹੜੇ ਲਏ ਆ। ਲੈ ਯਾਰ ਇੱਕ ਬੋਤਲ ਫੜਾ ਦੇ ਮੈਨੂੰ, ਕੋਕ ਪੀ ਲਾਂਗੇ ਜੋ ਜੀ ਕੀਤਾ। ਕਿੱਧਰ ਗਿਆ ਆਪਣੇ ਨਾਲ ਦੇ?
ਆਹ ਕੀ ਜੁਗਾੜ ਆ?
ਕਿਵੇਂ?
ਆਹ ਕੀ ਜੁਗਾੜ ਆ?
ਇਹ ਦੂਜਾ ਆਪਣਾ ਜਿਹੜੀ ਪਰਾਲੀ ਇਕੱਠੀ ਨਹੀਂ ਕਰਦਾ।
ਗੰਢਾ ਵੀ ਇਹੀ ਬਣਾਉਂਦਾ
ਨਹੀਂ ਨਹੀਂ, ਗੰਢਾ ਨਹੀਂ, ਇਹਨੇ ਇੱਕ ਸਾਈਡ ਤੇ ਲੰਮੀ ਲਾਈਨ ਬਣਾ ਦਿੰਦਾ ਇਹ ਪਰਾਲੀ ਦੀ। ਦੇਖਿਆ ਨਹੀਂ ਵੀਡੀਓ ਉਹ? ਜਦੋਂ ਗੱਠਾਂ ਬੰਨਦੇ ਇਹਨੇ ਲਾਈਨ ਬਣਾ ਦੇਣੀ ਇੱਕ ਸਾਈਡ ਤੇ ਸਾਰੀ।
ਤੇ ਆਹ ਬੰਦ ਹੋਣਾ।
ਇਹ ਬੰਨਦਾ, ਇਹ ਬੈਲਰ ਆ।
ਆਹ ਪਤਾ ਨੀ ਕੀ ਜੁਗਾੜ ਜਿਹਾ।
ਇਹ ਦੂਜਾ ਗ੍ਰਾਸਿੰਗ ਵਾਲਾ ਵਾ, ਘਾਹ ਜਿਹੜਾ ਆਪਣਾ ਗੱਦੀ ਗੁੱਦੀ ਘਾਹ, ਉਹ ਸਿਸਟਮ ਆ।
ਹਾਂ, ਘਾਹ ਵਾਲਾ ਲੱਗਦਾ। ਉਹ ਲਿਖਿਆ ਇਹਦੇ ਤੇ, ਲਿਖਿਆ ਹੋਇਆ ਇਹਨਾਂ ਦੇ ਰੇਟ ਲਿਖੇ ਹੋਏ।
1,10,000 ਦਾ ਜੀ। ਆਹ ਮਿਲਾਂ ਦੇ ਵਿੱਚ ਪੁਰਜੇ ਪਰਜੇ ਜਿਹੜੇ ਉਹ ਸਾਰੇ ਦਿਖਾਏ ਹੋਏ ਇਹਨਾਂ ਨੇ। ਬੋਲ ਬਾਲ ਕੇ ਦੱਸ ਦੇ।
ਹੈਂ, ਫਾਰਮ ਟਰੈਕ 6055 ਵਧੀਆ ਚੀਜ਼ ਬਣਾਈ ਆ ਜਿਹਨੇ ਵੀ ਬਣਾਈ ਆ।
ਇਹ ਬੜੇ ਟਾਈਮ ਦਾ ਕੱਢਿਆ ਹੋਇਆ ਇਹਨਾਂ ਨੇ, ਬੜੇ ਟਾਈਮ ਦਾ ਇਹਨਾਂ ਨੇ ਲਾਂਚ ਕੀਤਾ ਹੋਇਆ ਇਹ, ਪਰ ਵਿਕਿਆ ਬੁਕਿਆ ਹੈ ਨਹੀਂ ਇੰਨਾ।
ਸੋਹਣਾ ਵਾ। ਅੱਛਾ,
ਹਾਂ, ਆ ਜਾ ਉਧਰ, ਆਪਾਂ ਤਾਂ ਫੈਨ ਹੈਗੇ ਆ।
ਲਿਆਓ ਤੁਹਾਨੂੰ 855 4x4 ਵਿਖਾਈਏ ਨਵੀਂ ਜਿਹੜਾ ਹੁਣ ਆਇਆ।
ਕਰਤੀ ਸਟਾਰਟ।
ਭੀੜ ਹੀ ਬਹੁਤ ਆ,
ਭੀੜ ਹੀ ਬਹੁਤ ਆ ਇੱਥੇ, ਦਿਸਦਾ ਨਾ ਰਸ਼। ਹੋਰ ਆਪਾਂ ਦੋ ਤਿੰਨ ਆਪਾਂ ਵੇਖ ਆਏ ਕੰਪਨੀਆਂ ਤੇ ਰਸ਼ ਹੈਗਾ ਇੰਨਾ ਜਿੰਨਾ ਇੱਥੇ ਆ।
ਬਾਹਲਾ
ਸਵਰਾਜ ਸਾਰੇ ਫੈਨ ਆ ਵੀਰੇ, ਸਾਰੇ ਫੈਨ ਆ।
ਵਧੀਆ ਘੈਂਟ ਬਣਿਆ ਓਏ, ਵੱਡਾ ਹੀ ਬਹੁਤ ਬਣਿਆ, ਬਲਾ ਹੀ ਆ,
ਇਹ ਲੁੱਕ ਦਿਖਾ ਜਾਂਦੀ, ਬਹੁਤ ਘੈਂਟ ਆ। ਆਪਾਂ ਦੋ ਹੀ ਟਰੈਕਟਰਾਂ ਤੇ ਫੈਨ ਆ, ਇੱਕ ਹਾਲੈਂਡ ਤੇ ਇੱਕ ਸਵਰਾਜ। ਜੇ ਬਾਬੇ ਨੇ ਕਿਰਪਾ ਕੀਤੀ ਇਹ ਵੀ ਛੇਤੀ ਲਵਾਂਗੇ, ਹਾਲੈਂਡ ਤਾਂ ਲੈ ਤਾਂ 4x4 ਇਹ ਵੀ ਲਵਾਂਗੇ ਛੇਤੀ।
ਬਾਹਲੀ ਸਿਰਾ ਜੀ ਆ।
ਬਈ ਫਾਰਮ ਟਰੈਕ ਵਾਲਿਆਂ ਤੇ ਵੀ ਜਾ ਆਏ ਆ, ਸੋਨਾਲੀਕਾ ਵਾਲੇ ਤੇ ਵੀ ਜਾ ਆਏ ਆ, ਇੰਨਾ ਕਰਾਊਡ ਕਦੇ ਵੀ ਹੈ ਨਹੀਂਗਾ, ਹੈਗਾ ਕਿਤੇ? ਸਿਰਫ ਆਹ ਦੇਖੋ, ਸਵਰਾਜ ਨੂੰ ਪਿਆਰ ਕਰਨ ਵਾਲੇ ਵਾਕਈ ਲੋਕ ਬਹੁਤ ਆ। ਸਵਰਾਜ ਸਵਰਾਜ ਹੀ ਆ ਵੀਰੇ।
ਸਿਸਟਮ ਹੀ ਬਹੁਤ ਵਧੀਆ।
ਕਿਵੇਂ?
ਕੋਈ ਨਹੀਂ ਵੀਰਾ, ਆਹੋ ਕੋਈ ਨਾ ਕੋਈ ਨਾ।
ਕੀ ਕੀਤਾ?
ਬਸ ਕਰ ਭੈਣ ਚੋਦ, ਸ਼ਾਟ ਨਾ ਲੈ ਲਈ।
ਨਹੀਂ, ਲੈ ਲਿਆ ਸ਼ਾਟ ਤਾਂ।
ਹੋਇਆ ਕੀ? ਮੈਂ ਵੇਖਿਆ ਹੀ ਨਹੀਂ।
ਉਹਦਾ ਸਾਲਾ ਪੰਗੇ ਲੈਂਦਾ ਰਹਿਣ ਦੇ ਤੂੰ। ਚੱਲ ਉਧਰ ਭੈਣ ਚੋਦ।
ਚਲ ਆ ਜਾਓ। ਨਹੀਂ, ਸਵਰਾ ਸੁਪਰ ਸੀਡਰ ਵੀ ਕੱਢਿਆ ਇਹਨਾਂ ਨੇ ਹੁਣ ਕਿ ਪਹਿਲਾਂ ਦਾ ਹੀ ਆ ਇਹ?
ਨਹੀਂ, ਇਹਨੂੰ ਪਹਿਲਾਂ ਦਾ, ਪਹਿਲਾਂ ਦਾ, ਪਹਿਲਾਂ।
ਠੀਕ ਆ। ਇਹਨਾਂ ਦਾ ਰੰਗ ਤਾਂ ਫਿਰ ਸਵਰਾਜ ਵਾਲਾ ਦਿੰਦੇ ਇਹਨੂੰ, ਰੰਗ ਤਾਂ ਭੈਣ ਸ਼ਕਤੀਮਾਨ ਵਾਲਾ ਦੇਤਾ।
ਕਾਪੀ। ਨਹੀਂ ਨਹੀਂ, ਪਰ ਉਹਨੇ ਇਹਦੀ ਕਾਪੀ ਕੀਤੀ ਹੋਣੀ ਮੇਰੇ ਹਿਸਾਬ ਨਾਲ।
ਕਾਪੀ ਕੀਤੀ ਆ। ਹਾਂ, ਉਹਨੇ ਕੀਤੀ ਉਹ ਵੈਸੇ।
ਸਵਰਾਜ ਦਾ
ਨਹੀਂ ਵੈਸੇ ਨਾ ਹੈ ਚਾਚਾ, ਟਰੈਕਟਰ ਦੇ ਵੀ ਵੱਟ ਹੀ ਕੱਢਤੇ ਇਹਨਾਂ ਨੇ।
ਟਰੈਕਟਰ ਬਹੁਤ ਸੋਹਣਾ ਜਿਹੜਾ ਨਵਾਂ ਆ, ਬਹੁਤ ਸੋਹਣਾ।
ਹਾਂ, ਵੱਟ ਹੀ ਕੱਢਤੇ, ਬਹੁਤ ਘੈਂਟ
ਪੁਰਾਣੇ ਦਾ ਰਿਵਿਊ ਨਾ ਲਈ।
ਹੈ। ਨਹੀਂ, ਪੁਰਾਣੇ ਦਾ ਨਹੀਂ, ਨਵੇਂ ਦਾ। ਸਿਰਫ ਜਿਹੜਾ ਆ ਖੜਾ ਇੰਦਾ ਨਹੀਂ।
ਇਹਨੂੰ ਕਹਿੰਦੇ ਧੂਆ ਬਣਾ ਕੇ ਖੜ ਜਾਂਦਾ।
ਆਰੇ ਤਾਂ ਤੇਰੀਆਂ ਛੁਰੀਆਂ ਲੈ ਹੁਣ, ਛੁਰੀਆਂ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ, ਲੜਨਾ ਨਹੀਂ।
ਭਾਈ ਛੁਰੀਆਂ ਲੈ ਕੇ ਦੇਣੀਆਂ ਹੁਣ, ਭਾਵੇਂ ਪਿੰਗੀਆਂ ਹੁਣ ਭਾਵੇਂ ਇਹਨੇ ਕਿਹਾ ਛੁਰੀਆਂ ਲੈਣੀਆਂ, ਮੋੜ ਕੇ ਲੈ ਕੇ ਪਤਾ ਨਹੀਂ ਕਿੱਦਣਾ ਚ ਲੈਣੀਆਂ ਨੇ, ਪਤਾ ਨਹੀਂ ਕਿੱਥੇ ਲੈਣੀਆਂ।
ਕਾਹਦੀਆਂ ਛੁਰੀਆਂ?
ਹਾਂ, ਹੁਣ ਲੈ ਛੁਰੀਆਂ, ਭਾਵੇਂ 5 ਰੁਪਏ
ਛੁਰੀਆਂ ਲੈਣੀਆਂ ਕਾਹਦੀਆਂ
ਉਹ ਇਹਦੇ ਨਾਲ ਬ੍ਰਾਂਡ ਨਹੀਂ ਲਵੇ ਕਿਤੋਂ।
ਮਹਿੰਗੇ ਹੋਣ ਭਾਵੇਂ ਬ੍ਰਾਂਡ ਉਹੀ ਲੈ ਹੁਣ, ਭਾਵੇਂ ਨਾ ਅਨਬ੍ਰਾਂਡ ਲੈ ਲੈ।
ਉਹਨੇ ਸਰਾਖਾਂ ਦਾ ਫਰਕ ਹੋਏਗਾ
ਸਰਾਕ ਭੈਣ ਚ 6 ਵੱਜਣੀ, ਉਹੀ ਲੈ ਹੁਣ। ਤੋਰ ਕੇ ਲੈ ਕੇ ਆਇਆ ਨਹੀਂ ਵੜ।
ਨਾ ਨਾ, ਗੱਡੀ ਦੇ ਕੈਬ ਕਰਾਈ ਨਹੀਂ।
ਉਹ ਕੈਬ ਮੈਂ ਕਰਾਈ ਉਹ ਤਗੜਾ ਕਰੀਏ, ਤੁਸੀਂ ਤਾਂ ਪਾੜ ਤਗੜਾ ਕਰੀਏ ਤੈਨੂੰ।
ਅਸੀਂ ਵੀ ਕੈਬ ਤੇ ਆਏ ਹਾਂ। ਹੁੰਦਾ ਹੀ ਨਹੀਂ ਪਿਆ, ਹੁੰਦਾ ਹੀ ਨਹੀਂ।
ਤਰਸ ਕਰ ਲਓ ਸ਼ਕਲ ਦੇਖ ਕੇ ਮੈਂ ਤੇ ਆ ਭੈਣ ਚੋ ਸਾਨਾ ਤੂੰ ਵੀਡੀਓ ਬਣਾਈ ਜਾਣਾ, ਅੱਡੇ ਡੋਲੇ ਦੋ ਬਾਹਾਂ ਤੇ ਚੱਕ ਲਾ,
ਚੱਲ ਹੁਣ ਰਾਜੇ।
ਹੈ?
ਅੱਡੇ ਡੋਲੇ ਤੇਰੇ ਤੂੰ ਹੀ ਮੋਢਿਆਂ ਤੇ ਚੱਕ ਲਾ।
ਚੱਕ ਆ ਰਿਹਾ ਯਾਰ, ਮੋਢੇ ਤੇ ਚੱਕ ਲੈਣੇ, ਗੱਲ ਕਿਹੜੀ ਆ ਹੈ?
ਆ ਦੇ ਦੇ, ਸਾਰਾ ਹੀ ਦੇ ਦੇ,
ਓਏ ਓਏ, ਆ ਮੈਂ ਪਾਉਣ ਜੋਗਾ ਵੀ ਨਹੀਂ ਹੈਗਾ ਵਿੱਚ ਭੈਣ ਚੋ।
ਕੋਈ ਨਹੀਂ ਚੱਲ ਵੇ।
ਉਹ ਆ ਜਾਓ ਯਾਰ।
ਏਦਾਂ ਦੀਆਂ ਚੀਜ਼ਾਂ ਹੀ ਚੱਲਦੀਆਂ ਹੁੰਦੀਆਂ, ਏਦਾਂ ਦੀਆਂ ਚੀਜ਼ਾਂ ਹੀ ਚੱਲਦੀਆਂ।
ਹੈ, ਚਲ ਆ ਜਾਓ ਹੋਰ।
ਆ ਜਿਹੜੇ ਬੈਠੇ ਆ ਉਹ ਕਿਹੜੇ ਬਹੁਤ ਸਾਫ਼ ਤੇ ਆ, ਉਹ ਵੀ ਏਦਾਂ ਹੀ ਕਰਦੇ ਹੁੰਦੇ ਆ।
ਉਹ ਗੱਲ ਤਾਂ ਸਹੀ ਆ ਤੇਰੀ।
ਜਿਹੜੇ ਦੇਖਣ ਡਏ ਆ ਉਹਨਾਂ ਵੀ ਇਹੀ ਹਾਲ।
ਰੂਪ ਇੱਥੇ ਖੜਾ 2 ਮਿੰਟ।
ਬੜਾ ਸਾਹ ਲਈ ਯਾਰ ਵਾਕਈ।
ਫੜ ਕੀ ਭੈਣ ਚੋ, ਮੈਂ ਇੱਥੇ ਉਦਾਂ ਮੇਰੀ ਸਮਾਧੀ ਬਣਾ ਦੋ, ਅਗਲੇ ਸਾਲ ਦੀਵਾ ਜਗਾ ਦਿਓ ਆ ਕੇ।
ਇਹ ਚੱਕਰ ਕੀ ਬਣਿਆ?
ਉਹ ਯਾਰ ਦੋ ਗੇੜੇ ਲਵਾ ਤੇ ਉਤੋਂ ਤਰਾ ਕੇ ਭੈਣ ਚੋ ਮੁੰਡ ਕਢਾਤੀ ਮੇਰੀ।
ਤੈਨੂੰ ਤਾਂ ਕਹਿ ਯਾਰ, ਕੋਕ ਪੀ, ਮਾੜਾ ਮਾੜਾ ਸੈੱਟ ਹੋਏਗਾ।
ਨਹੀਂ, ਮੈਂ ਆਈਸ ਤੋਂ ਬਿਨਾਂ ਨਹੀਂ ਪੀਂਦਾ।
ਪਾ ਲੈਨੇ ਆ ਇੱਥੋਂ, ਕਿੱਥੋਂ ਮਿਲਦੀ ਬਰਫ ਭੈਣ ਚੋ? ਚੱਲ ਆਈਸ ਛੱਡ ਪੈ, ਉਹ ਠੰਡਾ ਕਰਾ ਲੈਨੇ ਉਹਦੇ ਵਿੱਚ ਡਬੋ ਕੇ ਝੱਟ ਕੂ।
ਆਈਸ ਲੈ ਲੈਨੇ ਆ।
ਕਿੱਥੇ ਮਿਲਦੀ ਆ?
ਚਿੱਲ ਕਰਾ ਦਿੰਦੇ ਕੰਮ।
ਹੈ?
ਇਹਨਾਂ ਨੂੰ ਪੁੱਛ ਲਾ, ਆਈਸ ਨਹੀਂ ਮੈਂ ਮੁੱਕਣ।
ਚੱਲ ਲੱਭੀਏ ਫਿਰ, ਆ ਜਾਓ। ਕਿੱਧਰ ਆ?
ਹੁਣ
ਉਹ ਭਰਾਵਾ, ਉਹ ਚੱਕਰ ਵਧੇ ਹੋਏ ਆ, ਪਤਾ ਨਹੀਂ ਕਿੱਧਰ, ਮੈਨੂੰ ਤਾਂ ਆਪ ਛੱਡ ਕੇ ਭੱਜ ਜਾਂਦੇ ਉਹ। ਓਏ ਗੋਲੀ ਨਹੀਂ ਮਾਰਨੀ।
ਸਾਈਡ ਤੇ ਹੋ ਜਾਂਦੇ ਸੀਗੇ।
ਹੈ?
ਸਾਈਡ ਤੇ ਹੋ ਜਾਂਦੇ ਆਪਾਂ ਤੋਂ।
ਓ ਬਾੜ, ਗੋਲੀ ਨਹੀਂ ਮਾਰਨੀ ਓਏ, ਗੋਲੀ ਨਹੀਂ ਮਾਰਨੀ।
ਤੁਹਾਨੂੰ ਨਾ ਇੱਕ ਤਰੀਕ ਦਊਂਗਾ ਆ ਪੰਜਾਂ ਚਾਰਾਂ ਦਿਨਾਂ ਚ, ਤੁਸੀਂ ਸਾਰਿਆਂ ਨੇ ਆਉਣਾ ਉੱਥੇ। ਬਾਈ ਨੂੰ ਕਹੇ ਵੀਡੀਓ ਤੇਰੀ ਚੱਲੂਗੀ, ਫੇਰ ਵੇਖੀ।
ਹਾਂ, ਇਹਦੇ ਪੇਜ ਤੇ ਬਣਾ ਦਈਏ ਇੱਕ ਦੋ।
ਕਿੱਥੇ?
ਤੁਸੀਂ ਪਹੁੰਚਣਾ ਹੋਲਾਂ ਵਾਲੀ।
ਕਿੱਥੇ?
ਹੋਲਾਂ ਵਾਲੀ ਪਹੁੰਚਣਾ, ਹੋਲਾਂ ਵਾਲੀ।
ਕੀ ਆ ਉੱਥੇ ਪ੍ਰੋਗਰਾਮ ਕੀ ਆ?
ਉਹ ਮੌਕੇ ਦੇ
ਬਾਹਰ ਠੀਕ ਆ, ਕੋਈ ਚੱਕਰ ਨਹੀਂ, ਫੋਨ ਲਾ ਦਿਓ।
ਇਹ ਵੀ ਆਊਗਾ, ਆ ਵੀ ਆਊਗਾ, ਇਹਨੂੰ ਕਿਹਾ ਮੈਂ।
ਬਾਈ ਇੱਧਰ ਵਾ ਨਿੱਕੇ ਵੀਰ ਨੂੰ ਫੋਨ ਲਾ ਦਿਓ ਮਾੜਾ ਜਿਹਾ, ਮੈਂ ਨੂੰ ਤੁਸੀਂ।
ਪਤਾ ਹੀ ਨਹੀਂ ਲੱਗਦਾ। ਮੇਰੀ ਗੱਲ ਸੁਣੋ ਹੁਣ, ਉਹ ਚੁੱਕੀਆਂ ਵਾਲਾ ਕੰਮ ਸੈੱਟ ਨਹੀਂ ਆਇਆ।
ਕਿੰਨੇ ਦਾ ਅਸਲਾ ਜੀ? 100 ਰੁਪਏ।
ਕਰਕੇ ਫਨ ਮੁੜ ਆਵਾਂਗੇ।
ਆ ਤਵੀਆਂ ਤਵੀਆਂ ਦਾ ਉਧਰ।
ਕੋਈ ਹੋਰ ਕੋ ਕਰਨਾ? ਦੋ ਚਾਰ ਹੋਰ ਸੱਦ ਲਾਂਗੇ। ਕਿਵੇਂ? ਚੱਲ ਕੋਈ ਨਾ, ਉਹ ਕੰਮ ਨਾ ਕਰਿਆ ਕਰ, ਜੇ ਰੈਸਕੀ ਨਾ ਪਿੱਛੇ ਚੰਗਾ ਸਪੋਰਟਾਂ ਲਵਾ ਲਾ।
ਆਪਣੇ
ਵੀਡੀਓ ਬਣਦੀ।
ਇੰਜਣ ਤੋਂ
ਆ ਵੀਰ ਨਾ ਸਾਰੇ ਇੰਪਲੀਮੈਂਟਾਂ ਕੋਲ ਜਾਏਗਾ।
ਗੱਡੀ ਦੇ ਐਕਸੀਡੈਂਟ ਨਹੀਂ ਹੋਇਆ, ਮੈਂ ਮਹੀਂ ਭਜਾਉਣ
ਐ
ਉਹ ਤਾਂ ਮੈਨੂੰ ਪਤਾ
ਆਪਣਾ ਫੋੜ ਕਿੱਦਾਂ ਛੱਡਣਾ?
ਜਗਰਾਉਂ।
ਜਗਰਾਉਂ ਨਹੀਂ, ਬਾਬਾ ਬੁੱਢਾ ਜੀ ਦੇ 5 6 ਤਰੀਕ ਨੂੰ।
6 ਨੂੰ
ਤਾਂ ਕਦੋਂ ਆਉਂਦਾ ਮੇਲਾ?
6 ਨੂੰ।
ਉਦੋਂ ਚੱਲਾਂਗੇ ਫਿਰ ਇਕੱਠੇ।
ਮੈਂ ਕਿਹਾ ਲੜਾਈ ਹੋਈ ਪਈ ਆ, ਫੋਨ ਤੇ ਰਾਤ ਦੀਆਂ ਗੱਲਾਂ ਹੋ ਰਹੀਆਂ ਆ।
ਬਹੁਤ ਗਾਲਾਂ ਕੱਢੀਆਂ।
ਉਹ ਸਿੰਮਾ ਸੱਚ ਮਾਫੀ ਮੰਗ ਗਿਆ, ਸਰਪੰਚ ਦਾ ਫੋਨ ਕਰਾਤਾ ਨੇ ਪਿੰਡ ਦੇ ਦਾ।
ਨਾ ਸਾਰਿਆਂ ਨੂੰ ਦੱਸੇਗਾ, ਚੁੱਪ ਕਰ ਜਾ ਬਸ।
ਉਹ ਵੀਡੀਓ ਵੀ ਹੁਣ ਫਿਰ
ਸਭ ਨੂੰ ਬੋਲ ਪੈਂਦਾ ਯਾਰ, ਇਹਦਾ ਦਿਮਾਗ ਹਾਂ ਸੁਧਰਾ
ਓਏ ਭੋਲਾ ਪੰਛੀ ਬੰਦਾ।
ਨਹੀਂ ਹੈ ਤਾਂ ਭੋਲਾ ਹੀ ਆ।
ਨਹੀਂ ਨਹੀਂ,
ਨਹੀਂ।
ਬੜੀਆਂ ਤਗੜੀਆਂ ਬਣਾਈਆਂ ਆਪਾਂ।
ਇਹ ਗਾ ਮਗਰ ਆ ਪੱਧਰ ਕਰਨ ਨੂੰ ਉਹਨੇ ਫਿਰ ਕਹਿਣਾ ਜਗਰੂਪ ਨੇ ਆ ਗਿਆ।
ਅੱਛਾ
ਤਵੀਆਂ ਅੱਗੇ ਵੱਢ ਕੇ ਖਾਲੀ ਨਹੀਂ ਪਾਉਂਦੀਆਂ ਤੇ ਇਹ ਮਗਰ ਕਰਦਾ ਉਹਨਾਂ ਨੂੰ ਪੱਧਰ।
ਹਾਂਜੀ ਹਾਂਜੀ।
ਆ ਚੱਕਰ ਪੱਧਰ ਪੱਧਰ
ਠੀਕ ਆ।
ਨਹੀਂ, ਇੱਕ ਮਿੰਟ, ਖਾਲੀ ਇੱਕ ਸਾਈਡ ਤੇ ਪੈਂਦੀ ਆ ਨਾ,
ਪੱਧਰ ਪੱਧਰ, ਬਾਹਰ ਨਹੀਂ ਤਕਲੀਫ। ਉੱਚੀ ਨੀਵੀਂ ਜਿਹੜੀ ਹੁੰਦੀ ਏ
ਮੈਂ ਮੰਨ ਗਿਆ, ਇੱਕ ਸਾਈਡ ਤੇ ਪੈਂਦੀ, ਇੱਧਰਲੇ ਬੰਨੇ। ਕੀ ਹਾਲ ਆ ਜੀ?
ਇਹ ਉਹਨਾਂ ਨੂੰ ਕਰ ਦਿੰਦਾ ਪੱਧਰ। ਆ ਬਾਈ ਆ ਹੀ ਗਿਆ ਬਾਈ, ਦੱਸੀ ਯਾਰ ਕੀ ਕਰਦਾ।
ਠੀਕ ਆ। ਨਹੀਂ ਨਹੀਂ, ਉਹ ਸ਼ਾਇਦ ਉਹ ਤਾਂ ਹੋਰ ਹੀ ਬੰਦਾ ਕੋਈ।
ਭਾਈ ਆ ਅੱਡਾ ਕਾਹਤੇ ਲਾਤਾ? ਅੱਡਾ ਕਾਹਤੇ ਲਾਤਾ ਇਹ? ਆਹ ਹਾਂ, ਇਹ ਉਹ ਗਲੇ ਭੰਨਣ ਨੂੰ।
ਸੁਣ ਲਾ, ਆ ਜਾਓ।
ਤੂੰ ਖਾਲੀ ਪੱਧਰ ਕਰਨ ਨੂੰ ਕਿਹਾ ਸੀ ਉਹ।
ਉਹ ਖਾਲੀ ਵੀ ਪੱਧਰ ਹੁੰਦੀ ਨਾ, ਇਹ ਜਗ੍ਹਾ ਪੱਧਰ
ਓਏ
ਜੇ ਖਾਲੀ ਪੱਧਰ ਕਰਨੀ ਹੁੰਦੀ, ਅੱਡਾ ਕਿਹਨਾਂ ਨੇ ਲਾ ਦੇਣਾ ਸਾਈਡ ਤੇ, ਇੱਕ ਸਾਈਡ ਤੇ।
ਕਰਦਾ।
ਉਹ ਜਿੱਤਣਾ ਨਹੀਂ ਓਏ।
ਆ ਜਾਓ
ਚਲੋ ਆ ਜਾ ਯਾਰ, ਓ ਆ ਜਾ, ਚਲ ਆ ਚੱਲੀਏ।
ਚੱਲ।
ਓ ਜਗਰੂਪ ਓਏ ਆ ਜਾ ਯਾਰ, ਚੱਲੀਏ।
ਆ ਅੱਡੀਆਂ ਤਵੀਆਂ ਆਹੋ ਕਿ ਚੂਹੇ ਵਰਗੀ ਲਾਈ ਆ।
ਸਹੀ ਗੱਲ ਹੈ ਵੈਸੇ ਤੇਰੀ, ਸਹੀ ਹੈ ਇਹ।
ਉਹੀ
ਭੈਣ ਚੋ ਬਾਅਦ ਚੋ ਆਪ ਨੂੰ ਬਣਾ ਬਣਾ ਲਾਉਣੀਆਂ ਪੈਂਦੀਆਂ ਇਹ। ਰੁਪਈਆ ਲੈਣਾ 2-2.5 ਲੱਖ ਰੁਪਈਆ ਤੇ ਹੁੱਕ ਤੇ ਨਹੀਂ ਭੈਣ ਦੇ ਨਹੀਂ ਡੀਗੂ ਹੈ। ਚੱਦ ਦੇ ਟਰੈਕਟਰ ਮਗਰ ਪਾਈ ਹੋਵੇ ਭੈਣ ਚ ਹੁੱਕ ਰਾਹ 'ਚ ਹੀ ਰਹੇ ਦੀ।
ਆਪਾਂ ਜਦੋਂ ਝਟਕਾ ਮਾਰੀਦਾ ਟਰੈਕਟਰਾਂ ਨੂੰ, ਸਾਰੇ ਹੀ ਮੂਰਖ ਆ ਆਪਾਂ।
ਹਾਂ
ਆਪਾਂ ਜੋ ਇਹ ਟੁੱਟ ਜਾਣਗੀਆਂ ਯਾਰ।
ਸਹੀ ਆ, ਟੁੱਟ ਜਾਂਦੀ ਆ, ਟੁੱਟ ਜਾਂਦੀ ਆ। ਐਡੀ ਕੁ ਤਾਂ ਹੁੱਕ ਆ ਉਹ।
ਜੇ ਹਿਸਾਬ ਦੀਆਂ ਤਵੀਆਂ, ਟਰਾਲੀ ਵਾਲੀ ਹੁੱਕ ਚਾਹੀਦੀ।
ਹਾਂ ਪੂਰੀ ਵਧੀਆ।
ਆ ਜਾਓ ਆ ਜਾਓ ਆ ਜਾਓ।
ਚਲੋ ਵੀ
ਓਏ ਉਹ ਵੇਖ ਮਾਸੀ ਨਿੱਕੀ ਜੀ ਲਾਈ।
ਚਲੋ ਯਾਰ।
ਹੋਣੀ ਆ ਫਿਰ ਮਖੌਲ ਦੀ ਗੱਲ।
ਆਹੋ, ਕਿਆ ਬਾਤ ਹੈ! ਇਹਦਾ ਬਈ ਜੱਟਾਂ ਦੇ ਸੰਦਾਂ ਦਾ ਹੁੰਦੇ ਐ।
ਇਹ ਭੰਡ ਸੱਦੇ ਇਹਨਾਂ ਨੇ ਇੱਥੇ ਹੈ।
ਕਹਿੰਦੇ ਗੁਰਬਾਜ ਦਾ ਜਿਹੜਾ ਸੁਪਰ ਸੀਡਰ ਆ ਨਾ, ਉਦੋਂ ਭਰਾਵੋ ਸੈਂਸਰ ਵਾਲਾ ਸੁਪਰ ਸੀਡਰ ਕਹਿੰਦੇ ਐ।
ਨਹੀਂ ਚਾਚਾ, ਮਾੜੀ ਗੱਲ ਤਾਂ ਸੁਣ, ਇਹ ਪ੍ਰਮੋਸ਼ਨ ਕਰ ਕੇ ਭੰਡ ਸੱਦੇ ਇਹਨਾਂ ਨੇ?
ਤੂੰ ਜਾ ਉੱਥੇ ਜਾ,
ਸੈਂਸਰ ਵਾਲਾ ਸੁਪਰ ਸੀਡਰ ਬਾਈ ਜੀ, ਸੈਂਸਰ
ਉਹ ਨਹੀਂ, ਆਪਾਂ ਛੱਡ।
ਤੂੰ ਕਰਕੇ ਦਾ ਜਾ।
ਵਾਲਾ।
ਨਹੀਂ, ਆਪਣੇ ਯਾਰ
ਇੱਕੋ ਇੱਕ ਕੰਪਨੀ ਆ ਗੁਰਬਾਜ, ਜਿਹਨੂੰ ਲੋਕ ਕਾਪੀ ਕਰਦੇ ਐ, ਪਰ ਇਹ ਕੰਪਨੀ ਨੇ ਕਦੇ ਕਿਸੇ ਦੀ ਕਾਪੀ ਪੇਸਟ ਨਹੀਂ ਮਾਰੀ ਭਰਾਵੋ।
ਕਰ ਆਉਣੇ, ਕਰ ਆਉਣੇ, ਵਾਧੂ ਮਾਰਦੇ ਆ।
ਕੰਪਨੀ ਆਪਦੇ ਇੰਪਲੀਮੈਂਟ, ਆਪਦੇ ਸੰਦ ਆਪ ਬਣਾਉਂਦੀ ਐ, ਕਿਉਂਕਿ ਬਾਈ ਜੱਟਾਂ ਦਾ ਕਾਰੋਬਾਰ ਐ ਤੇ ਜੱਟ ਕਦੇ ਕਿਸੇ ਦੀ ਰੀਸ ਨਹੀਂ ਕਰਦੇ। ਜੱਟ ਤਾਂ ਕਹਿੰਦੇ ਵੱਖਰੀ ਲਕੀਰ ਖਿੱਚ ਦਿੰਦੇ ਐ। ਕਹਿੰਦਾ ਜੱਟਾਂ ਦੇ ਮੁੰਡੇ ਆ, ਅੱਡ ਹੀ ਕਰਾਂਗੇ ਜਿਹੜਾ ਕੁਝ ਕਰਾਂਗੇ ਤੇ ਜੱਟਾਂ ਲਈ ਚੀਜ਼ ਬਣਾਵਾਂਗੇ।
ਲੈ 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 ਲੈ।
ਕਿਉਂ ਬਾਈ ਜਗਤਾਰ, ਠੀਕ ਹੈ ਗੱਲ?
ਛੇ ਢਾਤਾ ਮੈਂ। ਬਾ ਠੀਕ ਆ, 5000।
ਲਾਲਾ ਜੀ ਪੈਂਦੀ ਆ ਤੱਕ।
ਚੱਲ ਚਾ ਯਾਰ,
ਮੈਂ ਕਿਹੜਾ ਕਾਹਨੂੰ ਬੋਲਣਾ, ਜੱਟਾ ਚੱਕ ਤੇ ਫੱਟੇ। ਕਿਉਂ ਸਰਪੰਚ?
ਚੱਕ ਲੈ 5000 ਦਾ, 5000 ਦਾ
ਜਮਾ ਓਕੇ ਆ।
ਕੰਮ ਭੰਡਾਂ ਵਾਲਾ ਭੈਣ ਚ ਕੰਪਨੀ ਦੀ।
ਨੈਟ ਪ੍ਰਾਈਸ 5। ਓਏ 5000 ਦਾ ਸਿਰਫ ਨੈਟ ਪ੍ਰਾਈਸ 5000।
ਕੀ ਆ? ਕਾਹਦਾ ਇਹ? ਅੱਛਾ, ਆਪਣਾ ਆਹ ਕੀ ਹੈ ਇਹ?
ਲਓ ਜੀ, ਕਹਿੰਦੇ ਬਾਈ ਇਦੋਂ ਬਾਅਦ ਕਰਨ ਲੱਗੇ ਆਂਗੇ ਸਮਾਪਤੀ।
ਛੇ ਢਾਤਾ 5000 ਦਾ ਸਾਰਾ।
ਜਾਂਦਾ ਹੋ ਗਿਆ ਬੇੜਾ, ਬਥੇਰੇ ਕਰਦੇ ਸੁਪਰ ਸੀਡਰ ਬੁੱਕ।
ਠੀਕ ਆ ਹੈ?
ਬਾਬਾ ਬਾਬਾ ਕੋਨੇ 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 ਬਾਬਾ ਬਾਬਾ ਕੋਨੇ ਐਡਜਸਟ
ਨਹੀਂ, ਤੁਸੀਂ ਮਾੜਾ ਉੱਠੋ ਬਾਈ, ਤੁਸੀਂ ਮਾੜਾ ਉੱਠੋ।
ਓਕੇ ਆ।
ਕਰ ਲੈਨੇ ਆ।
ਹਾਂ ਬਈ,
ਲਾਲ
ਉਹ ਮੈਂ ਚਲਾਉਣ ਡਿਆ ਬਾਬੇ ਦੇ, ਬਾਬੇ ਤੇ ਹਲੋ।
ਪੈਂਦੀ ਆ ਵੇ, ਪਹੁੰਚਾਂਗੇ
ਕੋਨੀ ਕੋਨੀ ਧਿਆਨ
ਪਤਾ ਨਹੀਂ, ਹੈਂਡਲ ਤਾਂ ਫੜ ਲਿਆ ਮੈਂ।
ਹੈ।
ਆਹ ਵੀ ਚਲਾਉਣਾ ਪਿਆ ਮੈਂ, ਦੇਖ ਲਾ ਉੱਥੇ।
ਦੇਖੀ ਭਰਾਵਾ, ਬਚਾ ਦੀ ਉੱਥੇ।
ਹਾਂ, ਹੋਰ ਨਾ ਸਾਲਾ ਯੱਬ ਪਾਈ।
ਆਹ ਚੱਲ ਮਿਲਦੇ ਉੱਥੇ ਫਿਰ।
ਭਾਈ ਤੂੰ ਹੱਥ ਰੱਖੀ ਹੋ ਗਈ ਆ।
ਹੋਰ ਹੀ ਜੀਪ ਹੋਵੇ ਰੂਬੀ ਕੌਣ ਅੱਗੇ? ਰੂਬੀ ਕੌਣ? ਚੱਲ ਚੱਲ ਚੱਲ, ਖਿੱਚ ਦੇ
ਇਹ ਸੁਧਰ,
ਜਾਣਦੇ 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 ਜਾਣਦੇ।
ਖਿੱਚ ਦੇ, ਖਿੱਚ ਕੱਢਣੀ ਆ ਹੁਣ।
ਇਹ ਸੁਧਰਾ ਯਾ, ਸੁਧਰਾ ਯਾ, ਸੁਧਰਾ, ਧਿਆਨ ਨਾਲ।
ਕੌਣ?
ਅਜੇ ਰੂਪ
ਅੱਛਾ, ਦੇ ਲਾ ਏ। ਜਾਣਦੇ ਜਾਣਦੇ ਜਾਣਦੇ, ਕਰਦੇ ਓਵਰਟੇਕ।
ਧਿਆਨ ਨਾਲ, ਧਿਆਨ ਨਾਲ, ਸੁਧਰਾ ਯਾ।
ਕਰ ਦੇਣਾ ਬਾਅਦ ਚ ਟੈਕਨ ਮੁਖਤਾਰ।
ਕਰ ਦੇ, ਕਰ ਦੇਣਾ ਮੂਧਾ ਕਹਿੰਦਾ ਹੁਣੇ ਰੋਜ਼ ਭੈਣ ਚੋ।
ਰੂਬੀ ਕੌਣ ਆ? ਹਾਂ, ਰੂਬੀ ਕੌਣ ਕੱਢਣੀ ਆ?
ਉਹ ਮੁੜ
ਐਂਗਲਰ।
ਉਹ ਮੋੜੀ ਕੇ
ਗਈ ਓਏ, ਤਾਂ
ਹਾਂ, ਉਹ ਜਾ ਇਹ ਇੱਧਰ ਲੈ
ਡਰਦੀ ਆ ਨੇ ਮੋੜ ਲਈ।
ਡਰ ਗਿਆ, ਡਰ ਗਿਆ।
ਜਾ।
ਆ ਡਰ ਗਈ, ਆਪਦੇ ਵਾਰੀ ਆਈ ਤਾਂ ਡਰ ਗਈ।
ਡਰ ਗਈ, ਓ ਡਰ ਗਈ ਏ, ਓ ਡਰ ਗਈ ਏ।
ਹਾਂ, ਆਪਦੀ ਵਾਰੀ ਆਈ ਤਾਂ ਡਰ ਗਈ ਹੁਣ ਸਿੱਧਾ।
ਅਸੀਂ ਕੱਢ ਦੇਣੀ ਸੀ ਭੈਣ ਚ।
ਆ ਇੱਧਰ ਗੱਲ ਹੈ,
ਸਾਹਮਣੇ ਆ। ਡਰ ਗਿਆ ਓਏ, ਉਹਨੇ ਮੋੜ ਲਈ।
ਡਰ ਗਈ। ਆ ਵੇ ਕਿੱਡਾ ਸੰਦ ਪਿਆ ਓਏ, ਆ ਵੇ ਕਿੱਡੇ ਕਿੱਡੇ।
ਕਿਹੜਾ
ਓਏ ਉਹ ਦੇਖੋ, ਆਪਣੇ ਆਪ ਸਪਰੇਅ ਕਰਦਾ ਰਿਮੋਟ ਨਾਲ।
ਬੱਲੇ ਬੱਲੇ ਬਾਹਰ ਮੋਟਰ ਸਰਪੇ ਕਰਦਾ ਏ।
ਸਪਰੇ?
ਆ ਵੇ
ਉਹ ਜਿਹੜੀ ਨਿੱਕੀ ਜੀ
ਉਹ ਬਾਬਾ,
ਆ ਬੰਦੇ ਦੀ ਲੋੜ ਹੀ ਨਹੀਂ।
ਉਹ ਪੈਚ।
ਓਏ ਇਹ ਤਾਂ ਕੋਈ, ਓਏ ਇਹ ਤਾਂ ਕੋਈ ਉੱਡਣੀ ਸ਼ੈ ਲੱਗਦੀ ਮੈਨੂੰ।
ਓ ਹੈਲੋ,
ਮਿਲ ਜਾਣ ਸਾਲਾ ਫੋਨ ਤੇ ਸੁੱਟ ਲਿਆ।
ਓ ਇੱਧਰ ਆ, ਬੜਾ ਤੱਤਾ, ਉਹ ਲੰਘ ਲੈਣ ਦੇ। ਉਹ ਤੱਤਾ ਬੜਾ ਹੀ, ਲੰਘ ਲੈਣ ਦੇ, ਲੰਘ ਲੈਣ ਦੇ, ਲੰਘ ਲੈਣ ਦੇ। ਤੱਤਾ ਬੜਾ ਹੀ ਭੈਣ ਚ।
ਕਰਦੇ
ਆਜੋ।
ਚਲੋ ਚਾਚਾ,
ਚਲੋ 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 ਚਲੋ, ਬਸ ਰਾਮ ਮੁੱਕ ਗਿਆ ਕੁੜੀ ਯਾਰ।
ਉਹ ਟੇਕਣਾ ਪਈ ਓਏ ਚਾਚਾ।
ਮੈਂ ਕਹਿੰਦਾ ਸਾਲੇ ਪਿੰਡ ਨਾਲ ਲੱਗ ਜਾਣਾ ਸਮਾਜ
ਇੰਦਰ ਦੀ ਚਲੇ ਗਏ।
ਪਿੰਡ ਉੱਤੇ ਚੱਲ ਗਏ ਭੈਣ ਜਦੋਂ ਮੈਂ ਕੀ ਕੀਤਾ ਯਾਰ।
ਗੱਡੀਆਂ ਇੱਥੇ, ਗੱਡੀਆਂ ਗੱਡੀਆਂ ਰਹਿਣ ਦੇ ਇੱਥੇ ਹੀ। ਆ ਬਾੜਾ ਡਿੱਗੇਗਾ ਓਏ,
ਗੱਡੀਆਂ ਇੱਥੇ ਰਹਿ। ਓਹੋ ਬਾਹਰ ਉੱਤੇ ਬਸ।
ਬਾੜਾ ਡਿੱਗੇਗਾ ਓਏ।
ਓ
ਆ ਗਏ, ਆ ਗਏ, ਪਹੁੰਚ ਗਏ, ਪਹੁੰਚ ਗਏ,
ਆ ਕੇ ਹਮਲਾ ਕਰੇ।
ਹੱਸਦੇ ਹੱਸਦੇ ਪਹੁੰਚ ਗਏ।
ਪਹੁੰਚ ਗਏ ਓਏ, ਪਹੁੰਚ ਗਏ।
2 3 4 5 6, ਕੀ ਪੈਸਾ ਆ ਗਿਆ?
6 ਬੰਦੇ ਆ ਇਹ।
ਲੈ ਚਾਚਾ, ਮੈਂ ਤਾਂ ਨਾ ਯਾਰ ਕਿੰਨੇ ਵੀਰ ਹੈ?
ਕੀ ਮੰਗਦਾ ਜੀ? ਨਹੀਂ ਨਹੀਂ, ਦੇਖ ਲਾ।
ਜੈ ਜੈ ਚਲਾ ਬਾੜ ਕੇ
60 ਰੁਪਏ।
ਇੱਕ ਮਿੰਟ ਚਲਾ ਕੇ
ਚਲਾ ਕੇ ਤਾਂ ਤੂੰ ਲਿਆ ਉਹ ਮੈਂ ਤਾਂ ਨਾ ਚਾਚਾ ਯਾਰ
ਜਾਂਦਿਆਂ ਛੁੱਟੀ ਅਸੀਂ ਨਾ ਨਾ ਕੋਈ ਨਹੀਂ, ਖੁੱਲੇ ਹੈ ਨਹੀਂ।
ਜੈ ਜੈ ਲਾਇਆ, ਚਲਾ ਕੇ ਤਾਂ ਸਾਡਾ ਬੰਦਾ ਲਿਆ ਯਾਰ।
ਚਲਾ ਕੇ ਤਾਂ ਮੈਂ ਲੈ ਕੇ ਆਇਆ ਯਾਰ।
100 ਰੁਪਏ ਦਾ ਕੱਢ ਲਾ, 60 ਆਪਦੇ ਰੱਖ ਲਾ, ਠੀਕ ਹੈ।
ਹਾਂ ਸਹੀ ਸਹੀ ਆ, ਸਹੀ ਆ।
ਡਰਾਈਵਰ ਦਾ ਵੇਖ ਜਿਹੜਾ ਇੱਕ ਵਾਰੀ ਗੇਅਰ ਪਾਇਆ ਕੁੜਾ ਇੰਜਨ ਦਾ ਕੰਮ ਕਰ ਦਿੰਦਾ।
ਬਚ ਗਈ ਤੇਰੀ ਕਿਸਮਤ ਤੋਂ ਚੰਗੀ ਸੀ।
ਕਿੰਨੇ ਕਿੰਨੇ ਕਿੰਨੇ? ਨਹੀਂ ਵੀਰੇ ਯਾਰ ਜੈ
140 ਹੋਰ। ਠੀਕ ਸਵਾਦ ਆਇਆ ਕਿ ਨਹੀਂ?
ਬਾਈ ਬਾਈ, ਇਹ ਇੱਕ ਵਾਰੀ ਭਜਾ ਕੇ ਵੇਖਣੀ ਫੁੱਲ।
ਨਹੀਂ ਯਾਰ,
ਕੱਲੇ
35 ਤੋਂ ਉੱਪਰ ਨਹੀਂ ਜਾਂਦੀ।
ਬਸ ਜਾਂਦੀ ਨਹੀਂ ਪਈ, ਤੂੰ ਛੱਡ ਹੀ ਯਾਰ, 20 ਤੋਂ ਉੱਤੇ ਨਹੀਂ ਜਾਂਦੀ, ਤੂੰ ਕਰ ਨਹੀਂ ਜਾਂਦੀ ਬਸ।
ਜਾਊਗੀ।
ਆ ਬੜਾ ਛੋਰਾ ਕੈਮਰਾ ਫੜੀ ਯਾਰ। ਭੈਣ ਚੋ ਬਾਈ ਤੱਕ ਗਈ ਬਾਹਰ ਕੇ ਜੇਬ ਚ, ਜੇਬ ਚ। ਹਾਂ ਚਲੋ ਚੱਲ ਬਾੜ ਚੱਲ।
ਚਲੋ ਬਲੈਰੋ ਅੱਗੇ
ਚਲੋ
ਬਲੈਰੋ ਇੱਧਰ ਆ ਕਰੇ, ਇੱਧਰ ਆਓ ਸਾਹਮਣੇ, ਇੱਧਰ ਇੱਧਰ ਸਾਹਮਣੇ।
ਆਹ ਚਿਕਨਾਂ ਦੇ ਖਾਜ ਕਰਦਾ ਇਹਨਾਂ ਬੱਟ ਲੈ ਕਿਤੇ।
ਇਹਦਾ ਆ ਗਿਆ ਥੋੜਾ ਜਿਹਾ, ਕੋਈ ਨਾ
ਥੋੜਾ ਜਿਹਾ ਨਹੀਂ, ਆਵਾਜ਼ ਹੀ ਆ ਗਈ ਹੁਣ ਤਾਂ। ਉਹ ਉਦਾਂ ਭਾਵੇਂ ਨਾ ਹੀ ਆਉਂਦਾ ਭੈਣ ਚੋ, ਹੁਣ ਆਈ ਆ।
ਕੱਟ ਦਾਂਗੇ, ਕੋਈ ਨਾ। ਤੂੰ
ਉਹ ਟੂੰ ਜੀ ਲਾ ਦਿਓ ਵਿੱਚ।
ਯਾਰ ਲੋੜ ਹੀ ਯਾਰ ਜਿੱਦਾਂ ਦਾ ਹੁੰਦਾ
ਨਾ ਨਾ, ਕੱਟ ਦਾਂਗੇ, ਕੱਟ ਦਾਂਗੇ।
ਨਾ ਨਾ ਨਾ, ਆਪਾਂ ਨੇ ਕਿਤੇ ਟੂੰ ਲਾਈ ਨਾ ਕੁਛ ਲਾਇਆ।
ਚਾਰ ਤਾਂ ਬਾਈ ਮੈਂ ਨਾ ਅੱਜ ਤੱਕ ਵਲੌਗ ਐਡਿਟ ਨਹੀਂ ਕੀਤਾ। ਕਲਿੱਪਾਂ ਆਇਆ ਨਾ ਜੀ ਉੱਤੇ ਜਾਣਾ ਵੀ ਟਕ ਟਕ ਸਲੈਕਟ ਕਰਨੀ ਆ ਬਸ।
ਨਾ ਨਾ ਨਾ, ਤੂੰ ਵੀ ਮੇਰਾ ਖੋਲ ਕੇ ਵੇਖੀ ਨਾਲ ਦੀ ਨਾਲ।
ਉਹ ਉੱਥੇ ਉਹ ਦੇਖ।
ਹਾਂ ਉਹ ਵੀ ਦੇਖ ਲਓ, ਉਹ ਵੀ ਦੇਖ ਲਓ।
ਚਲੋ ਠੀਕ ਹੈ।
ਮੈਂ ਵੀਡੀਓ ਮੈਂ ਤਾਂ ਬਣਾਉਣ ਲੱਗਾ ਹੀ।
ਹਾਂ ਲੈ, ਹਾਂ ਮੇਰੀ ਪਾਓ ਪਹਿਲਾਂ। ਹਾਂ ਕਰੋ।
ਨਹੀਂ ਨਹੀਂ ਨਹੀਂ, ਸੁਣੋ ਸੁਣੋ ਸੁਣੋ, ਮੈਂ ਵੀਡੀਓ ਬਣਾਉਣਾ YouTube ਤੇ।
ਹਾਂਜੀ, ਆਨਲਾਈਨ ਕਰੋ।
ਮੈਂ ਸੀਟ ਬੈਲਟ ਲਾਉਂਦਾ ਪਿਆ ਸੀ ਜੋ ਜਨਾਬ ਨੇ ਰੋਕਿਆ, ਮੈਂ ਪਿਛਲੇ ਉੱਥੋਂ ਰੋਕ ਕੇ ਮੈਂ ਲੇਸ ਕੁਰਕੁਰੇ ਲਏ ਆ ਤੇ ਮੈਂ ਉਹ ਵੀਡੀਓ ਉਹਦੇ ਆ ਬਾਈ ਨਾਲ ਬੈਠਾ, ਮੈਂ ਸੀਟ ਬੈਲਟ ਲਾਉਂਦੇ ਪਏ ਸੀ ਜੋ ਜਨਾਬ ਨੇ ਹਾਂ ਨਹੀਂ ਨਹੀਂ ਨਹੀਂ, ਜਦੋਂ ਮੈਂ ਤੁਰਿਆ ਹੀ ਆ ਨਾ,
ਅੱਛਾ ਜੀ। ਲਾਉਂਦੇ ਪਏ ਸੀ ਡਰਾਈਵਿੰਗ ਸਮੇਂ?
ਅਭੀ ਇੱਥੇ ਤਾਂ ਤੁਰੇ ਆ ਜੀ ਅਸੀਂ ਵੇਲੋ।
ਇਹ ਤਾਂ ਹੈ ਨਹੀਂ ਵੀ ਜਦੋਂ ਆਪਾਂ
ਨਹੀਂ, ਡਰਾਈਵਿੰਗ ਸਮੇਂ ਤੁਸੀਂ ਯੂਜ਼ ਬੈਲਟ, ਮਤਲਬ ਡਰਾਈਵਿੰਗ ਚਲਾ ਰਹੇ ਸੀ ਉਸ ਟਾਈਮ ਤੁਸੀਂ ਸੀਟ ਬੈਲਟ ਲਾ ਰਹੇ ਸੀ?
ਨਾ ਜੀ ਨਾ, ਹਜੇ ਤੁਰੇ ਹੀ ਇੱਥੋਂ ਆ, ਹਰੇ ਮੈਂ ਤੁਰਿਆ ਹੀ ਇੱਥੋਂ ਆ।
ਦਾਰੂ ਪੀਤੀ।
ਇਹ ਤਾਂ ਹੈ ਨਹੀਂ ਗੱਡੀ 'ਚ ਬਹਿੰਦੇ ਨੇ।
ਮੈਂ ਤੇਰਾ ਡਾਕੂਮੈਂਟ ਚੈੱਕ ਕਰ ਲੈਂਦੇ ਪਹਿਲਾਂ, ਮੈਂ ਤੇਰਾ ਡਾਕੂਮੈਂਟ ਚੈੱਕ ਕਰ ਲੈਂਦੇ ਪਹਿਲਾਂ।
ਜਦੋਂ ਆਪਾਂ ਸਮਾਨ ਲੈ ਨਾ ਨਾ ਜਨਾਬ ਜੀ ਗੱਲ ਸੁਣੋ, ਜਦੋਂ ਆਪਾਂ ਸਮਾਨ ਲੈਨੇ ਆ, ਇਹ ਤਾਂ ਹੈ ਨਹੀਂ ਆਪਾਂ ਤੁਰਦੇ ਨਹੀਂ ਬੈਲਟ ਨਾਲ ਲੱਗੇ, ਇਹ ਨਹੀਂ ਪਤਾ ਆਪਾਂ ਕਿੱਥੇ ਖੜਨਾ ਕਿੱਥੇ ਨਹੀਂ ਖੜਨਾ।
ਮੈਨੂੰ ਪਤਾ, ਮੈਂ ਤੇਰਾ ਡਾਕੂਮੈਂਟ ਪਹਿਲਾਂ ਚੈੱਕ ਕਰ ਲੈਂਦੇ ਉਹਨਾਂ ਨੇ। ਖੜ ਜਾ,
ਕਰੋ ਕਰੋ, ਸਭ ਮੇਰਾ ਓਕੇ ਰਿਪੋਰਟ ਹੈ ਜੀ, ਸਭ ਪੇਪਰ ਮੇਰੇ ਪੂਰੇ ਹੈ ਜੀ, ਲਾਇਸੈਂਸ, ਪ੍ਰਦੂਸ਼ਣ, ਇੰਸ਼ੋਰੈਂਸ ਸਭ ਪੂਰਾ ਹੀ ਮੇਰਾ।
ਮੈਂ ਹੁਣੇ ਚੈੱਕ ਕਰ। ਜੱਟ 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 ਜੱਟ। 2 ਮਿੰਟ, 2 ਮਿੰਟ, 2 ਮਿੰਟ, ਪਹਿਲਾਂ ਟ੍ਰੈਫਿਕ ਹਟਾ ਦੇ ਯਾਰ, ਉਹ ਗੱਡੀ ਜਗਾ ਕੇ ਉਹ ਗੱਡੀ ਤੁਰਾ ਲੈ ਅੱਗੇ।
ਕਰੋ ਕਰੋ ਪੂਰਾ, ਕੋਈ ਚੱਕਰ ਨਹੀਂ।
ਚਲੋ ਮੈਂ ਠੀਕ ਹੈ। ਓਕੇ ਵੀਰੇ, ਕੋਈ ਚੱਕਰ ਨਹੀਂ।
ਓਕੇ ਬ੍ਰਦਰ, ਓਕੇ ਬ੍ਰਦਰ, ਓਕੇ, ਕੋਈ ਚੱਕਰ ਨਹੀਂ।
ਗੱਡੀ ਅੱਗੇ ਤੋੜ ਲੈ ਗੱਡੀ ਤੇ।
ਚਲੋ
ਮੇਰੇ ਨਾਲ ਕਰ ਇੱਧਰ ਯਾਰ,
ਹਾਂ, ਤੁਹਾਡੇ ਨਾਲ ਕਰ ਰਹੇ ਹਾਂ, ਤੁਸੀਂ ਚੈੱਕ ਕਰੋ ਜਨਾਬ, ਮੇਰੇ ਸਾਰੇ
ਹਾਂਜੀ
ਇੱਧਰ ਇੱਧਰ ਯਾਰ।
ਡਾਕੂਮੈਂਟ ਪੂਰੇ ਆ ਜੀ, ਸਾਰੇ ਡਾਕੂਮੈਂਟ ਮੇਰੇ ਪੂਰੇ ਆ ਜੀ।
ਅੱਛਾ ਜੀ,
ਇੱਥੋਂ ਲੈ ਕੇ ਮੈਂ ਇਹ ਸਿਰਫ ਤੁਰਿਆ ਹੀ ਸੀ
ਅਰੇ ਹੁਣੇ ਹੀ ਤੁਰੇ ਆ ਜੀ।
ਅੱਛਾ
ਜਨਾਬ ਵੀ ਸ਼ਾਇਦ ਤੁਸੀਂ ਕੈਮਰੇ ਚੈੱਕ ਕਰ ਲਓ, ਮੈਂ ਸੀਟ ਬੈਲਟ ਲਾ ਹੀ ਰਿਹਾ ਸੀ ਤੁਰਦਿਆਂ ਨਾਲ ਹੀ ਜਨਾਬ ਨੇ ਰੋਕ ਲਿਆ, ਆਪਾਂ ਰੁਕ ਗਏ।
ਅੱਛਾ। ਨਹੀਂ, ਜਦੋਂ ਤੁਸੀਂ ਉਹ ਉੱਥੋਂ ਗੱਡੀ ਕਿੱਥੋਂ ਲੈ ਕੇ ਆਏ ਸੀਗੇ?
ਜਨਾਬ ਆ ਪਿੱਛੋਂ ਹੀ ਤੁਰੇ ਆ, ਲੇਸ ਕੁਰਕੁਰੇ ਆ ਗੱਡੀ 'ਚ ਮੇਰੇ ਲੇਸ ਕੁਰਕੁਰੇ ਪਏ ਆ, ਦੇਖ ਲਓ ਤੁਸੀਂ ਆ ਬੈਕ ਸਾਈਡ ਤੇ।
ਕਿੱਥੋਂ? ਨਹੀਂ, ਤੁਸੀਂ ਉੱਥੋਂ,
ਹੁਣ ਮੈਨੂੰ ਮੈਂ ਕਿਹੜਾ ਰੋਜ਼ ਇੱਥੋਂ ਦਾ ਲੋਕਲ ਆ ਜੀ।
ਅੱਛਾ, ਤੁਸੀਂ ਲੋਕਲ ਨਹੀਂ?
ਨਾ ਜੀ ਨਾ ਜੀ ਨਾ, ਆਪਾਂ ਤਾਂ ਉੱਥੋਂ ਲੈ ਕੇ ਤੁਰੇ ਆਂ ਜੀ।
ਅਸੀਂ ਤਾਂ ਵਲੌਗ ਬਣਾਉਣ ਆਏ ਸੀ, ਅਸੀਂ ਤਾਂ ਇੱਥੇ ਮੇਲਾ ਲੱਗਾ ਹੋਇਆ
ਆਪਣੇ ਤਾਂ ਵਲੌਗ, ਆਪਾਂ ਵਲੌਗ ਬਣਾਉਣੇ ਆ, ਪੰਜਾਬ ਯੂਨੀਵਰਸਿਟੀ ਤੋਂ ਉੱਥੋਂ ਆਏ ਆ ਵਲੌਗ ਬਣਾ ਕੇ।
ਅੱਜ, ਤੇ ਮੇਲਾ ਸੀ ਨਾ ਦੂਜਾ।
ਹਾਂਜੀ, ਤੁਸੀਂ ਫੋਟੋ ਖਿੱਚੋ, ਸਾਰਾ ਕੁਝ ਮੇਰਾ ਓਕੇ ਰਿਪੋਰਟ ਹੈ ਜੀ।
ਹਾਂਜੀ ਹਰਪ੍ਰੀਤ ਭਾਜੀ, Thank you brother, thank you, thank you brother. ਉਹ ਬਾਈ ਗੱਲ ਹਾਂ ਲੱਗੇ ਉਹ ਸਾਹਮਣੇ ਬੱਚੇ, ਉਹ
ਕੈਮਰੇ ਤੁਹਾਡੇ ਵੀ ਲੱਗੇ ਹੋਏ ਜੀ। ਕਿੱਥੇ ਲੱਗੇ ਆ ਮੈਨੂੰ ਤਾਂ ਦੱਸੇ ਨਹੀਂ, ਕਿੱਥੇ ਲੱਗੇ ਜੀ?
ਔਰ ਉਹ ਤਿੰਨ ਲੱਗੇ।
ਕਿੱਥੇ?
ਉਹ ਉੱਪਰ
ਆ ਬਾ ਠੀਕ ਆ। ਉਹ ਕੈਮਰੇ ਦੇ ਵਿੱਚ ਆਪਾਂ ਸੀਟ ਬੈਲਟ ਲਾਉਂਦੇ ਹੀ ਆ ਜਾਣਾ ਵਾ।
ਲਾਉਣ ਲੱਗੇ ਸੀਗੇ। ਅੱਛਾ, ਤੁਸੀਂ ਸੀਟ ਬੈਲਟ ਲਾ ਰਹੇ।
ਤੁਸੀਂ ਭਾਵੇਂ ਚੈੱਕ ਵੀ ਕਰ ਲਓ, ਅਸੀਂ ਸੀਟ ਬੈਲਟ ਲਾ ਰਹੇ ਸੀ ਇੱਥੋਂ ਤੁਰਦੇ ਨਾਲ ਹੀ।
ਮੈਂ ਆਨਲਾਈਨ ਚੈੱਕ।
ਮੈਂ ਤੁਹਾਡੇ ਨਾਲ ਕੋਈ ਜ਼ਿਆਦਬਾਜ਼ੀ ਨਹੀਂ ਕਰ ਰਹੀ।
ਉਹ ਨਹੀਂ ਨਹੀਂ, ਆਪਣੀ ਜ਼ਮੀਨ ਵੰਡਣੀ ਕੋਈ ਆਪਾਂ ਨੇ।
ਹਾਂ, ਆਪਾਂ ਕੋਈ ਰੌਲਾ ਹੈ ਨਹੀਂ, ਡਾਕੂਮੈਂਟ ਮੇਰੇ ਸਾਰੇ ਪੂਰੇ ਆ ਜੀ।
ਸਹੀ ਗੱਲ।
ਸੀਟ ਬੈਲਟ ਮੈਂ ਲਾ ਰਿਹਾ ਸੀ ਜਦੋਂ ਜਨਾਬ ਨੇ ਮੈਨੂੰ ਰੋਕਿਆ ਤੇ ਆਪਾਂ ਉੱਥੇ ਖੜ ਗਏ।
ਠੀਕ ਹੈ।
ਤੈਨੂੰ ਗੱਲ ਦੱਸਾਂ ਵੀਰ, ਦੁਨੀਆ ਹੈਗੀ ਤਮਾਸ਼ਬੀਨ।
ਹਾਂਜੀ,
ਸਹੀ ਗੱਲ ਹੈ ਜੀ।
ਕਿੱਦਾਂ ਜੀ?
ਦੁਨੀਆ ਤਮਾਸ਼ਬੀਨ ਹੈ।
ਹਾਂ, ਦੁਨੀਆ।
ਹਾਂ, ਜਦੋਂ ਮੈਂ ਇੱਥੇ ਤੈਨੂੰ ਚੈੱਕ ਕਰੂੰਗਾ ਨਾ, ਲੋਕਾਂ ਨੇ 10 ਇਹ ਸਟੇਟਸ
ਹਾਂ ਹਾਂ, ਤੁਸੀਂ ਜੋ ਮਰਜ਼ੀ ਚੈੱਕ ਕਰੋ ਜੀ। ਜਨਾਬ ਮੈਨੂੰ ਕਹਿ ਰਹੇ ਦਾਰੂ ਪੀਤੀ, ਆਪਾਂ ਤਾਂ ਦਾਰੂ ਕਦੇ ਟੱਚ ਵੀ ਨਹੀਂ ਕੀਤਾ ਜੀ।
ਕੇ ਸਮੈਲ ਆਈ ਨਹੀਂ ਹੁੰਦੀ ਬੰਦੇ ਨੂੰ।
ਉਹ ਸਮੈਲ ਸਮੁੰਡ ਦਾ ਹੋਰ ਚੀਜ਼ਾਂ ਦੀ ਬੜੀਆਂ ਆਉਂਦੀਆਂ, ਆਪਾਂ ਤਾਂ ਦਾਰੂ ਨੂੰ ਕਦੇ ਟੱਚ ਵੀ ਨਹੀਂ ਕੀਤਾ ਜੀ।
ਇਹ ਸਟੇਟਸ ਬੋਲਦਾ ਕਿ ਨਹੀਂ ਮੈਂ ਗੱਡੀ ਦਾ?
ਹਾਂਜੀ ਹਾਂਜੀ।
ਇੱਧਰ ਲੈ, ਸਟੇਟਸ ਕਿਉਂ ਨਹੀਂ ਬੋਲਦਾ ਮੈਂ ਗੱਡੀ ਦਾ?
ਕਿਹੜਾ ਸਰੀਰ?
PB 05 AK ਕੇ ਆ ਯਾਰ, ਕੇ ਆ, ਕੇ ਆ।
ਆਪਣੀ ਔਨ ਰਿਕਾਰਡ ਗੱਡੀ ਹੈ ਜੀ, ਕੋਈ ਕਮਾਲ ਹੋ ਗਈ, ਆਪਣੀ ਔਨ ਰਿਕਾਰਡ ਗੱਡੀ, ਆਪਾਂ ਕਿਹੜਾ 2 ਨੰਬਰ 'ਚ ਗੱਡੀ ਲੈ ਕੇ ਫਿਰਦੇ ਆ।
ਪਤਾ ਨਹੀਂ ਤੁਹਾਡਾ ਆਹ ਕੰਮ ਨਾ ਕਰਦਾ।
ਸਾਨੂੰ ਨਹੀਂ ਪਤਾ ਜੀ, ਸਾਡਾ ਆਹ ਆਰਸੀ ਰਹੀ, ਸਾਡਾ ਉਹ ਸਾਰਾ ਕੁਝ ਇੰਸ਼ੋਰੈਂਸ ਆ, ਪ੍ਰਦੂਸ਼ਣ ਆ, ਇੰਸ਼ੋਰੈਂਸ ਆ, ਆਰਸੀ, ਸਾਰਾ ਕੁਝ ਓਕੇ ਆ ਜੀ।
ਬੰਦ ਕਰ ਦੇ, ਬੰਦ ਕਰ ਦੇ।
ਗੱਡੀ ਕਿਉਂ ਨਹੀਂ ਬੋਲਦੀ ਵੀ? ਸਟੇਟਸ ਬੋਲਦਾ ਨਾ
ਹੁਣ ਸਾਨੂੰ ਤੁਹਾਡੇ ਸਿਸਟਮ ਦਾ ਨਹੀਂ ਪਤਾ ਕਿਉਂ ਨਹੀਂ ਬੋਲਦੀ ਇੱਥੇ।
ਕੀ ਗੱਲ ਕੀ?
ਚੰਡੀਗੜ੍ਹ ਤੱਕ ਜਾਣਾ ਹੀ ਆ।
ਸੀਟ ਬੈਲਟ ਲਾਈ
ਕੋਈ ਗੱਲ ਨਹੀਂ, ਸੀਟ ਬੈਲਟ ਦਾ ਚਲਾਨ ਕੱਟ ਦੇ।
ਨਹੀਂ, ਆਪਾਂ ਸੀਟ ਬੈਲਟ ਚਾਚਾ, ਆਪਾਂ ਮੈਂ ਇੱਥੋਂ ਤੁਰਿਆ ਹੀ ਆ, ਸੀਟ ਬੈਲਟ ਲਾਉਂਦਾ ਪਿਆ ਸੀ ਜੋ ਜਨਾਬ ਨੇ ਵੇਖਿਆ ਮੈਨੂੰ।
ਬੋਲਦੇ ਨਹੀਂ
ਚਲੋ ਕੋਈ ਨੀ, ਮੇਰਾ ਪੁੱਤ ਹੱਥ ਬੰਦ ਕਰ।
ਨਹੀਂ ਨਹੀਂ, ਆਪਾਂ ਚਲਾਨ ਕਿਉਂ ਦਈਏ? ਨਹੀਂ
ਤੂੰ ਬੰਦ ਕਰ ਮੇਰਾ ਪੁੱਤ।
ਕਰ ਲਾ, ਕਰ ਲਾ, ਕੋਈ ਨਹੀਂ, ਤਿਆਰ ਕਰੀ ਚੱਲ ਵੀਡੀਓ ਤੂੰ ਆਪਦੀ।
ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਹੀ ਨਹੀਂ, ਆਪਣਾ ਕਿਹੜਾ ਕੋਈ ਡਰ ਆ ਕੋਈ।
ਇਹ ਬੋਲਦੀ
ਹੁਣ ਸਾਨੂੰ ਤੁਹਾਡੇ ਰਿਕਾਰਡ ਦਾ ਨਹੀਂ ਪਤਾ, ਮੈਂ ਬੋਲਦੀ ਦਿਖਾ ਦਿੰਦਾ ਇੱਥੇ ਆਨਲਾਈਨ, ਮੈਂ ਖੋਲ ਕੇ ਦਿਖਾ ਦਿੰਦਾ ਜੀ।
ਮੇਰੇ ਫੋਨ 'ਚ ਹੈਗੀ ਉਹ ਐਪ ਦੂਸਰੀ।
ਉਹ ਐਪ ਆਪਾਂ ਡਾਊਨਲੋਡ ਹੁਣੇ ਕਰਕੇ ਦਿਖਾ ਦਿੰਦੇ ਆ। ਕਰੀ ਮਾੜੀ ਡਾਊਨਲੋਡ ਕਰੀ, ਕਿਹੜੀ ਐਪ ਹੈ ਜੀ ਦੱਸੋ, ਜਿੱਥੇ ਆਨਲਾਈਨ ਬੋਲਦੀ ਹੈ ਦੱਸੋ।
ਸਰ ਕੋਈ ਤੁਸੀਂ ਦੱਸੋ ਫੋਨ ਕਰੋ।
ਉਹ। ਨਹੀਂ ਨਹੀਂ ਨਹੀਂ, ਅੱਛਾ,
ਹਟ ਜਾ, ਮੁੰਡਾ ਵੀਡੀਓ ਬਣਾ ਰਿਹਾ, ਨੂੰ ਬਣਾ ਲੈਂਦੇ ਤਸੱਲੀ
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਆਪਾਂ ਜੋ ਨਹੀਂ ਜਨਾਬ, ਆਪਾਂ ਕਿਹੜਾ ਗਲਤ ਹੈ ਜੀ, ਮੈਂ
ਆਪਦੀ ਉਹਨੂੰ ਕਰ ਲੈਂਦੇ।
ਮੈਂ ਦੇਖ ਚੈੱਕ ਕਰਦਾ ਆਨਲਾਈਨ ਫਿਰ
ਨਹੀਂ ਤੂੰ ਗਲਤ ਆ, ਅਸੀਂ ਗਲਤ ਆ ਫਿਰ।
ਚਲੋ ਕੋਈ ਨਹੀਂ ਛੋਟਿਆ,
ਆਪਾਂ ਕਿਹੜਾ ਕਹਿ ਰਹੇ ਤੁਹਾਨੂੰ ਗਲਤ ਹੈ ਜੀ ਤੁਸੀਂ।
ਨਹੀਂ ਤੂੰ ਗਲਤ ਆ ਫਿਰ ਅਸੀਂ
ਛੋਟੇ ਬੰਦ ਕਰ
ਉਹ ਬੰਦ ਕਰ
ਗਲਤ ਆ।
ਲਾ ਫਿਰ ਜਦੋਂ
ਲਾ,
ਕਰ ਲੈਂਦੇ।
ਆਪ ਕਰਿਆ ਮੈਂ।
ਬੰਦ ਕਰ ਲਾ ਭੈਣ ਚੋਦ ਨੂੰ, ਬੰਦ ਕਰ ਇਹਨੂੰ।
ਨਹੀਂ ਨਹੀਂ, ਖੜ ਜਾ, ਧਮਕੀਆਂ ਕਿਹੜੀਆਂ ਦੇ ਰਿਹਾ ਮੈਂ?
ਬਹਿ ਜਾ ਚੁੱਪ ਕਰਕੇ, ਬਹਿ ਜਾ।
ਆਹ ਦੇਖੋ ਜੀ, ਆਪਣੀ ਵੀਡੀਓ ਤੁਸੀਂ ਵੇਖੀ ਹੋਣੀ ਇਹ ਵੀ। ਮੈਂ ਉੱਥੋਂ ਤੁਰਿਆ, ਭੁੱਖ ਲੱਗੀ ਸੀ, ਆਪਣਾ ਉੱਥੋਂ ਲੇਸ ਕੁਰਕੁਰੇ ਲੈ ਸ਼ੁਰਾ ਹਨਾ, ਤੇ ਇਲਜ਼ਾਮ ਮੇਰੇ ਤੇ ਲਾ ਰਹੇ ਦਾਰੂ ਪੀਤੀ ਪੁਲਿਸ ਵਾਲੇ।
ਹੂੰ
ਮੈਂ ਕਿਹਾ ਮੇਰਾ ਤੁਸੀਂ ਟੈਸਟ ਕਰੋ, ਜੇ ਮੇਰੀ ਦਾਰੂ ਪੀਤੀ ਹੈ ਮੇਰੇ ਤੇ ਚਲਾਨ ਕਰੋ ਜਿਹੜਾ ਬਣਦਾ। ਮੇਰੇ ਆਲ ਪੇਪਰ ਪੂਰੇ ਸੀਗੇ। ਮੇਰੇ ਕੰਨ 'ਚ ਮੁੰਡਾ ਉੱਥੇ ਕਹਿ ਗਿਆ ਵੀ 500 ਦੇ ਭੈਣ ਛੁੱਟ ਜਾਏਗਾ। ਮੈਂ ਕਾਹਦੇ ਲਈ 500 ਦੇ?
ਸਹੀ ਗੱਲ ਆ।
ਤੇ ਵੀਡੀਓ ਮੂਹਰੇ ਵੇਖੀ ਆ, ਮੈਨੂੰ ਕਹਿ ਰਿਹਾ ਉਹ, ਮੈਨੂੰ ਜਿੱਥੋਂ ਇੱਕ ਮੁੰਡਾ ਵਿੱਚੋਂ ਨਿਕਲਿਆ, ਉਹਨੇ ਪਤਾ ਨਹੀਂ ਉਹਦਾ ਕੀ ਰੌਲਾ ਹੋਊਗਾ, ਉਹਦਾ ਪੇਪਰ, ਮੇਰੇ A to Z paper ਪੂਰੇ ਸੀ। ਮੇਰੇ ਤੇ ਕਹਿੰਦੇ ਤੇਰੇ ਬੈਲਟ ਦਾ ਚਲਾਨ ਕਰਨਾ। ਆਪਾਂ 200 ਮੀਟਰ ਉਹ ਪਿੱਛੇ, ਹਾਂ 200 ਮੀਟਰ ਉਹ, 200 ਮੀਟਰ ਤੋਂ ਮੈਂ ਤੁਰਿਆ, ਮੈਂ ਇਦਾਂ ਬੈਲਟ ਲਾ ਰਿਹਾ, ਜਨਾਬ ਨੇ ਰੋਕਿਆ, ਆਪਾਂ ਪਿਆਰ ਨਾਲ ਗੱਲ ਕੀਤੀ, ਵੀਡੀਓ ਤੇ ਤੁਸੀਂ ਵੀ ਵੇਖੋਗੇ।
ਮਸਾਂ ਹੀ ਤੁਰੇ ਹਜੇ, ਤੁਰੇ ਹੀ ਸੀਗੇ।
ਤੇ ਮੇਥੋਂ ਉਹ ਵੀਡੀਓ ਧੱਕੇ ਨਾਲ ਬੰਦ ਕਰਾਈ ਗਈ, ਧੱਕੇ ਨਾਲ ਮੇਰਾ ਫੋਨ ਫੜਿਆ ਗਿਆ, ਫੜਿਆ ਛੱਡ ਮੇਰੀ ਜੇਬ 'ਚ ਪਵਾਇਆ ਗਿਆ। ਤੇ ਮੈਨੂੰ ਅੱਗੋਂ ਕਹਿ ਰਹੇ ਤੇਰੀ ਦਾਰੂ ਪੀਤੀ ਆ। ਦਾਰੂ ਪੀਤੀ ਮੈਂ ਇੰਨਾ ਅੜੂੰਗਾ? ਇਹ ਆ ਪੰਜਾਬ ਪੁਲਿਸ। ਕਹਿੰਦੇ ਤੂੰ ਵੀਡੀਓ ਬਣਾ, ਜਿਹੜੀ ਬਣਾਉਣੀ ਆ ਬਣਾ। ਮੈਂ ਬਣਾਈ, ਜਿੰਨੀ ਬਣੀ ਮੈਥੋਂ ਬਣਾਈ, ਬਾਕੀ ਮੇਰੇ ਤੋਂ ਬੰਦ ਕਰਾਈ ਗਈ ਵੀਡੀਓ। ਆਲ ਪੇਪਰ ਮੇਰੇ ਫੜ ਲਏ ਪੇਪਰ ਆਪਣੇ ਸਾਰੇ, ਆਰਸੀ, ਲਾਇਸੈਂਸ ਸਾਰਾ ਕੁਝ ਫੜ ਲੈਣਾ।
ਹਾਂ, ਸਾਰਾ ਕੁ ਸਾਰਾ ਕੁ ਲਿਆ।
ਮੇਰੇ ਕੋਲ ਲਾਇਸੈਂਸ, ਮੇਰਾ ਇੰਸ਼ੋਰੈਂਸ, ਮੇਰਾ ਪ੍ਰਦੂਸ਼ਣ ਤੇ ਮੇਰਾ ਆਪਣਾ A to Z। ਕਹਿੰਦੇ ਤੇਰੀ ਆਨਲਾਈਨ ਗੱਡੀ ਨਹੀਂ ਬੋਲਦੀ। ਮੈਂ ਕਿਹਾ ਮੈਂ 2 ਨੰਬਰ 'ਚ ਗੱਡੀ ਲਈ ਫਿਰਦਾ ਵੀ ਭੈਣ ਚ, ਮੈਂ 2 ਨੰਬਰ 'ਚ ਗੱਡੀ ਲਈ ਫਿਰਦਾ ਇੱਥੇ?
ਆਹੋ।
ਕਹਿੰਦੇ ਤੇਰੀ ਗੱਡੀ ਆਨਲਾਈਨ ਨਹੀਂ ਬੋਲਦੀ। ਮੈਂ ਕਿਹਾ ਸਾਨੂੰ ਕੀ ਪਤਾ ਤੇਰੀ ਐਪ ਤੋਂ, ਤੂੰ ਕਿਹੜੀ ਐਪ ਖੋਲ ਕੇ ਸਾਨੂੰ ਦਿਖਾ ਰਿਹਾ ਤੇਰੀ ਆਨਲਾਈਨ ਗੱਡੀ ਨਹੀਂ ਬੋਲ ਰਹੀ। ਫਿਰ ਪਤਾ ਨਹੀਂ ਕੀ ਕਹਿ ਰਹੀ ਉੱਥੇ ਜਾ ਕੇ ਵੀ ਕਿੱਥੇ ਜਾ ਕੇ ਪੇਸ਼ ਹੋਵੇ ਉੱਥੇ ਜਾ ਕੇ। ਮੈਂ ਕਿਹਾ ਚਲੋ ਉੱਥੇ ਚੱਲੋ, ਫਿਰ ਛੱਡ ਵੀ ਦਿੱਤਾ।
ਹੂੰ
ਇਹ ਆਪਣੀ ਪੰਜਾਬ ਪੁਲਿਸ।
ਐ ਯਾਰ।
ਰੇਸ ਕਰੀ ਦਿਓ ਮਾੜੀ, ਰੇਸ ਦਿਓ ਫਿਰ।
ਸਾਨੂੰ ਮਾੜੀ ਨਹੀਂ ਉਹਨਾਂ ਦਾ ਬਹੁਤਾ ਬੋਲੀ ਨਹੀਂ।
ਹਾਂ ਨਹੀਂ, ਬਾਕੀ ਹੈ ਗੱਲਬਾਤ। ਜਿੱਦਣ ਛੱਡਿਆ ਬਾਈ, ਜਿੱਦਣ ਛੱਡਿਆ ਤੇ ਮੈਨੂੰ ਫੋਨ ਲਾ ਦੀ।
ਸਾਡਾ ਹੀ ਆ। ਨਹੀਂ, ਨਾਲ ਹੀ ਜਾਣਾ ਮਾਮਾ ਆਪਾਂ।
ਹਾਂ, ਆਪਾਂ ਇਕੱਠੇ ਚੱਲਾਂਗੇ।
ਕਿੱਦਾਂ ਸੋਹਣੀ ਆਵਾਜ਼ ਬਹੁਤ ਘੈਂਟ।
ਨਹੀਂ ਯਾਰ, ਸਿਰਾ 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 ਯਾਰ।
ਮਾੜੀ ਸੈਲਫ ਲੈਂਦਾ ਸਾਰਾ। ਇਹਦੇ ਸੱਚ ਹੋਰ ਕੀ ਦੇ ਸਕਦੇ ਮੇਨ ਕੀ ਵਾਲਾ ਉਹ ਤਾਂ ਬੰਦ ਕਰ ਦੇ ਫਿਰ।
ਕਰੀ ਮੜਾ, ਆਵਾਜ਼ ਨਹੀਂ ਸੁਣਨੀ।
ਹਾਂਜੀ। ਇਹ
ਹਾਂਜੀ, ਉਹ ਆਪ ਧੱਕੇ ਨਾਲ ਕੀਤਾ ਹੁਣ।
ਧੱਕੇ ਨਾਲ ਕੀਤਾ ਬੰਦ।
ਹਾਂ ਬਾੜ ਜਲਦੀ ਦੱਸ ਮਾੜਾ ਜਿਹਾ ਫਿਰ।
ਆਹ ਦੇਖ,
ਹਾਂਜੀ।
ਆਹ ਦੇਖ ਬੈਲਟ ਇਹਦੇ ਗੱਡੀਆਂ ਵਾਲੀ ਚੱਲਦੀ।
ਭੈਣ ਦੀ ਆ ਵੇ ਇਹ ਤਾਂ ਮੈਂ ਆਪਾਂ।
ਇਹਦੇ ਆਹ ਬੈਲਟ ਆ ਨੀ ਜਿਹੜੀ ਝਰੀ ਆਹ ਤਾਂ ਹੋ ਗਈ ਆਪਣੀ ਅਲਟਰਨੇਟਰ ਵਾਲੀ।
ਹਾਂ। ਹਾਂਜੀ।
ਆਹ ਝਰੀ ਇਹਨਾਂ ਨੇ ਉਸ ਕੰਮ ਨੂੰ ਦਿੱਤੀ ਹੈ, ਮਤਲਬ ਬਾਹਰਲੇ ਟਰੈਕਟਰ ਜਿਹੜੇ ਏਸੀ ਵਾਲੇ ਆ, ਇਹ ਏਸੀ ਕੇਬਨ ਦਾ ਇੰਜਣ ਆ।
ਹੂੰ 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 ਹਾਂ।
ਉਹ ਪਰਲੀ ਸਾਈਡ ਤੇ ਕੰਪਰੈਸ਼ਨ ਲਗਾਉਂਦਾ, ਉਹ ਇਹ ਕੰਪਰੈਸ਼ਰ ਵਾਲੀ ਪੁਲੀ ਆ।
ਹਾਂਜੀ। ਯਾਰ ਮੈਂ ਕਹਿੰਦਾ ਹੋਲੈਂਡ ਆਪਾਂ ਹੋਲੈਂਡ ਕਿਹੜਾ ਐਡੀ ਕੁ ਆ ਭੈਣ ਚੋਦ ਦੀ, ਇਹ ਅੱਧੀ ਆ ਇਹਦੇ ਨਾਲੋਂ।
ਆ ਹਾਂ, ਆਹ ਤਾਂ ਬੈਲਟ ਵਾਲੀ ਹੋ ਗਈ ਆਪਣੀ ਜਿਹੜੀ ਚਾਰਜਿੰਗ ਵਾਲੀ ਪੱਖੇ ਨੂੰ।
ਹਾਂ, ਅੱਧੀ ਆ। ਹੂੰ।
ਆਹ ਜਿਹੜੀਆਂ ਝਰੀਆਂ ਬਚੀਆਂ ਨਹੀਂ ਆ, ਇਹ ਵੱਖਰੀ ਆ, ਮਤਲਬ ਵੀ ਇਹਦੇ ਉੱਤੇ ਉਹ ਕੰਪਰੈਸ਼ਨ ਲੱਗਦਾ ਹੁੰਦਾ ਏਸੀ ਵਾਲਾ, ਇਹਦੇ ਉੱਤੇ ਉਹ ਲੱਗਦਾ।
ਇਹ ਵੱਖਰੀਆਂ ਭੈਣ, ਇਹ ਵੱਖਰੀਆਂ। ਹੂੰ। ਉਹ ਵੀ, ਹਾਂ, ਉਹ ਵੀ ਪੰਗਾ।
ਹਾਂ, ਜੇ ਆਪਣਾ ਇਹ ਚੱਕਰ ਆ, ਆਪਾਂ ਗਾਂਹ ਨੂੰ ਹੁਣ ਦੂਜਾ ਵੀ ਲਾਉਣਾ ਆ, ਜੇ ਪ੍ਰੈਸ਼ਰ ਹੁਣ ਵੀ ਲਾਉਣਾ ਆ, ਆਪਾਂ ਨੂੰ ਜੁਗਾੜ ਕਰਨੇ ਪੈਂਦੇ ਆ।
ਹੂੰ ਹੂੰ।
ਕੋਈ ਲੋੜ ਨਹੀਂ, ਬਸ ਬੈਲਟ ਪਾਉਣੀ ਪੈਣੀ, ਬਸ ਬੈਲਟ ਬਦਲਣੀ ਨਹੀਂ, ਪਾਉਣੀ ਪੈਣੀ ਇੱਕ ਹੋਰ।
ਹਾਂ ਹਾਂ ਹਾਂ। ਆਹ ਬੈਲਟ ਬਦਲਣੀ ਸਾਰਾ ਕੁ ਓਕੇ। ਬਸ।
ਹਾਂ,
ਚੱਲ ਚੰਗਾ ਬਾਟ, ਮਿਲਦੇ ਨੇ।
ਓਕੇ ਮੇਰੀ ਜਾਨ, ਧਿਆਨ ਨਾਲ ਜਾਇਓ ਤੁਸੀਂ ਵੀ ਹੁਣ।
ਹਾਂ, ਲਵ you, ਮਿਲਦੇ ਨੇਗਾ ਫਿਰ।
Love you to ਮੇਰੀ ਜਾਨ। ਓਕੇ ਵੀਰੇ।
Okay okay.
Bro, ਜਿਹੜੀ ਟਰੈਕਟਰ ਦੀ ਆਵਾਜ਼ ਆਈ ਨਾ,
ਉਹ ਗਲਤ ਆਈ, ਤੁਸੀਂ ਗਲਤ ਬੰਦ ਕੀਤਾ ਇਹਨੂੰ।
ਨਹੀਂ ਯਾਰ, ਉਹ ਤਾਂ ਮੈਂ ਵੀਡੀਓ ਬਣਾਈ ਆ, ਉਹ ਤਾਂ ਜਾਣ ਕੇ ਹੱਥੀ ਬੰਦ ਕੀਤਾ ਵਾ।
ਨਹੀਂ, ਫਿਰ ਐਡਾ ਇੰਜਨ ਹੈ, ਕਿਉਂ ਬੰਦ ਕੀਤਾ?
ਨਹੀਂ ਉਹ
ਫਿਰ ਉਹ ਜਵਾਕਾਂ ਵਾਲੀਆਂ ਗੱਲਾਂ ਐ ਨਹੀਂ ਨਾ, ਫਿਰ ਗਲਤ ਗੱਲ ਹੈ।
ਉਹ ਬਾਈ ਆਪਣੇ ਤਾਰ ਤਾਂ ਲੱਗੀ ਨਹੀਂ, ਕੋਈ ਸੋਚੇ ਵੀ ਨਹੀਂ ਲੱਗੀ।
ਤੇ ਵਲੌਗ ਦਾ ਕਰਦੇ ਆਪਾਂ ਇੱਥੇ ਐਂਡ। ਜੇ ਵਲੌਗ ਹੈ,
ਆ ਗਏ ਆਪਾਂ ਘਰੇ, ਘਰੇ ਆ ਗਏ ਸੀ। ਮੈਂ ਕਿਹਾ ਹੁਣ ਬਸ ਹੋ ਗਈ ਘੁੰਮ ਘੁੰਮ ਕੇ ਉੱਥੇ।
ਮਿਲਦੇ ਆਪਾਂ ਅਗਲੇ ਵਲੌਗ 'ਚ ਤੇ ਸਤਿ ਸ੍ਰੀ ਅਕਾਲ।
ਚਲੋ ਧੰਨਵਾਦ।
ਜੇ ਵਲੌਗ ਵਧੀਆ ਲੱਗਿਆ ਤਾਂ ਜੋ ਕਰਨਾ ਕਰ ਦਿਓ, ਸਬਸਕ੍ਰਾਈਬ ਕਰਨਾ ਕਰ ਦਿਓ, ਨਹੀਂ ਹੈ ਆ ਚੱਲ ਆਪਾਂ ਓਕੇ ਬਾਏ, ਸਤਿ ਸ੍ਰੀ ਅਕਾਲ।
ਨਹੀਂ ਕਰ ਹੀ ਦਿਓ ਵੈਸੇ, ਕਰ ਹੀ ਦਿਓ ਵੈਸੇ। ਚੱਲ ਚੰਗਾ ਚੰਗਾ।